ਸ਼ਿਵ ਸਿੰਘ ਸੂਬੇਦਾਰ ਦੀ ਕਿਤਾਬ Anoothian Yadan (ਹੱਡ ਬੀਤੀਆਂ) ਦਾ ਦੂਜਾ ਅਧਿਆਇ, ਭਾਗ ਤਿੰਨ। ਕਾਲਵਾਂ ਦੋਨਾ ਪਿੰਡ ਵਿੱਚ ਹੋਮਗਾਰਡ ਤਿਆਰ ਕਰਕੇ ਫੌਜੀ ਸਿਖਲਾਈ ਦਿੱਤੀ ਗਈ ਸੀ। ਪਾਕਿਸਤਾਨ ਹੋਂਦ ਵਿੱਚ ਆਉਂਦਿਆਂ ਹੀ ਆਪਣੀਆਂ ਹੱਦਾਂ ਨੂੰ ਹੋਰ ਦੂਰ ਤੱਕ ਲੈ ਜਾਣ ਤੇ ਇਲਾਕੇ ਦੇ ਹੋਰ ਵਿਸਤਾਰ ਵਾਸਤੇ ਨਵੇਂ ਪੰਗੇ ਲੈਣ ਲੱਗ ਪਿਆ ਸੀ। ਉਸਨੇ ਕਸ਼ਮੀਰ ਨੂੰ ਹੜੱਪਣ ਵਾਸਤੇ ਸਰਹੱਦੀ ਸੂਬੇ ਦੇ ਕਬਾਇਲੀਆਂ ਦੇ ਅਫਰੀਦੀ ਤਬਕੇ ਨੂੰ ਰਾਜ ਦਾ ਲਾਲਚ ਦੇ ਕੇ ਆਪਣੀ ਫੌਜੀ ਸ਼ਹਿ ਨਾਲ ਕਸ਼ਮੀਰ ਤੇ ਹਮਲਾ ਕਰ ਦਿੱਤਾ ਸੀ। ਇਸ ਕਰਕੇ ਭਾਰਤ ਸਰਕਾਰ ਨੇ ਖਤਰੇ ਨੂੰ ਮਹਿਸੂਸ ਕਰਕੇ ਪੰਜਾਬ ਦੇ ਪੇਂਡੂ ਲੋਕਾਂ ਨੂੰ ਹਥਿਆਰਾਂ ਦੀ ਸਿਖਲਾਈ ਦੇਣ ਦੇ ਖਿਆਲ ਨਾਲ ਹੋਮਗਾਰਡ ਸੰਸਥਾ ਨੂੰ ਬਣਾਉਣ ਅਤੇ ਪੁਰਾਣੇ ਫੌਜੀਆਂ ਨੂੰ ਸਿਖਲਾਈ ਦੇਣ ਦੀ ਜ਼ਿੰਮੇਵਾਰੀ ਸੌਂਪੀ ਸੀ। ਇਹਨਾਂ ਪਿੰਡਾਂ ਵਿੱਚ ਪਹਿਲਾਂ ਸਿੱਧਵਾਂ ਦੋਨਾ ਵਿਖੇ ਸਿਖਲਾਈ ਦਿੱਤੀ ਗਈ। ਹੋਮਗਾਰਡ ਦੀ ਕੰਪਨੀ ਦਾ ਕਮਾਂਡਰ ਮੰਡੇਰਾਂ ਵਾਲੇ ਕੈਪਟਨ ਰਾਜਾ ਸਿੰਘ ਤੇ ਸੂਬੇਦਾਰ ਉਜਾਗਰ ਸਿੰਘ ਬਣੇ। ਉਸ ਤੋਂ ਮਗਰੋਂ ਪਿਤਾ ਸੰਤਾ ਸਿੰਘ ਨੂੰ ਵੀ ਪਿੰਡ ਕਾਲਵਾਂ ਦੋਨਾ ਵਿਖੇ ਜ਼ਿੰਮੇਵਾਰੀ ਸੌਂਪੀ ਗਈ। ਪਿਤਾ ਸੰਤਾ ਸਿੰਘ ਨੇ ਸੁੱਖਾ ਸਿੰਘ ਦੀ ਮਦਦ ਨਾਲ ਪਿੰਡ ਦੇ ਨੌਜਵਾਨਾਂ ਨੂੰ ਇਕੱਠੇ ਕਰਕੇ ਹਰ ਰੋਜ਼ ਸ਼ਾਮ ਨੂੰ ਪਹਿਲੋਂ ਡਰਿਲ ਤੇ ਅਨੁਸ਼ਾਸਨ ਰੱਖਣ, ਹੁਕਮ ਮੰਨਣ ਦੀ ਆਦਤ ਪਾ ਕੇ ਪਹਿਲੋਂ ਦੋ ਸਰਕਾਰੀ ਤਿੰਨ ਸੌ ਤਿੰਨ ਰਾਈਫਲਾਂ ਤੇ ਪੰਜਾਹ ਰੌਂਦ ਮੰਗਵਾਏ ਤੇ ਉਹਨਾਂ ਵਿੱਚੋਂ ਇੱਕ ਰਾਈਫਲ ਤੇ ਪੰਜਾਹ ਰੌਂਦ ਲੈ ਕੇ ਸੁੱਖਾ ਸਿੰਘ ਨੂੰ ਸੌਂਪੇ ਤੇ ਦੂਜੀ ਰਾਈਫਲ ਤੇ ਪੰਜਾਹ ਰੌਂਦ ਆਪਣੇ ਕੋਲ ਰੱਖੇ। ਹੁਣ ਹਥਿਆਰਾਂ ਦੀ ਸਿਖਲਾਈ ਵੀ ਨੌਜਵਾਨਾਂ ਨੂੰ ਦੇਣੀ ਸ਼ੁਰੂ ਕਰ ਦਿੱਤੀ। ਪਹਿਲੋਂ ਰਾਈਫਲ ਦਾ ਨਾਮ ਤੇ ਇਸ ਦੇ ਗੁਣ, ਹਿੱਸੇ ਪੁਰਜਿਆਂ ਦੇ ਨਾਮ, ਹਰਕਤਾਂ, ਪੁਰਜੇ ਕੀ ਕੰਮ ਕਰਦੇ ਨੇ, ਰਾਈਫਲ ਫੜਨੀ, ਸਾਫ਼ ਕਰਨੀ, ਸੰਭਾਲਣੀ ਤੇ ਗੋਲੀ ਭਰਨੀ, ਖਾਲੀ ਕਰਨੀ, ਚਲਾਉਣੀ ਤੇ ਫਿਰ ਖਾਲੀ ਕਰਨੀ, ਇਸ ਦੀ ਮਾਰ, ਦੂਰੀ ਤੇ ਚਲਦੀ ਹਵਾ ਦਾ ਅਸਰ ਤੇ ਅਸਰ ਦੂਰ ਕਰਨ ਦੇ ਉਪਾਅ, ਸਭ ਕੁਝ ਦੀ ਸਿਖਲਾਈ ਲੈਂਦੇ ਨੌਜਵਾਨ ਬਹੁਤ ਦਿਲਚਸਪੀ ਨਾਲ ਸਿੱਖ ਰਹੇ ਸਨ। ਫਾਇਰ ਕਰਨਾ ਵੀ ਸਿਖਾ ਦਿੱਤਾ ਸੀ। ਪਹਿਲੋਂ ਕਹੇ ਮੁਤਾਬਕ ਸਾਰੀ ਸਿਖਲਾਈ ਦੇ ਕੇ ਹੁਣ ਰਾਈਫਲ ਨਾਲ ਲੈ ਕੇ ਲੇਟਣ, ਸੱਜੇ ਮੋਢੇ ਦੇ ਨਾਲ ਰਾਈਫਲ ਦਾ ਬੱਟ ਲਾ ਕੇ ਖੱਬੇ ਹੱਥ ਨਾਲ ਰਾਈਫਲ ਨੂੰ ਅੱਗਿਓਂ ਫੜ ਕੇ ਹੇਠੋਂ ਸਹਾਰਾ ਦੇਣਾ ਤੇ ਪਿੱਛੇ ਨੂੰ ਖਿੱਚ ਕੇ ਮੋਢੇ ਦੇ ਨਾਲ ਵੀ ਲਾਈ ਰੱਖਣ ਤੇ ਸੱਜੇ ਹੱਥ ਨਾਲ ਬੱਟ ਦੇ ਅਗਲੇ ਪਤਲੇ ਗੋਲ ਹਿੱਸੇ ਨੂੰ ਮਜ਼ਬੂਤੀ ਨਾਲ ਫੜਨ ਤੇ ਪਿੱਛੇ ਵੱਲ ਖਿੱਚ ਕੇ ਮੋਢੇ ਦੇ ਨਾਲ ਲਾਈ ਰੱਖਣ ਤੋਂ ਬਗੈਰ ਸੱਜੇ ਹੱਥ ਦੀ ਉਸਤਾਦ ਉਂਗਲ ਨੂੰ ਘੋੜੇ ਤੇ ਦਬਾਉਣ ਵੇਲੇ ਅੰਦਰ ਤੇ ਅੱਗੇ ਪਿੱਛੋਂ ਬਾਹਰ ਰੱਖਣ ਤੇ ਅੱਖ ਬੰਦ ਰੱਖਣ ਤੇ ਸੱਜੀ ਅੱਖ ਨਾਲ ਸਿਸਤ ਦੀ ਸਿਖਲਾਈ ਵੀ ਦਿੱਤੀ ਗਈ ਸੀ। ਹੁਣ ਫਾਇਰ ਸਿੱਖਣ ਵਾਸਤੇ ਫਾਇਰਿੰਗ ਰੇਂਜ ਦੀ ਲੋੜ ਸੀ, ਭਾਵ ਮਿੱਟੀ ਦੀ ਐਸੀ ਲੰਮੀ ਤੇ ਉੱਚੀ ਵੱਟ ਜਿਸ ਦੇ ਇੱਕ ਪਾਸੇ ਦੋ ਚਾਰ ਸੌ ਗਜ ਤੱਕ ਜ਼ਮੀਨ ਪੱਧਰੀ ਹੋਵੇ, ਪਰ ਐਸਾ ਸਭ ਕੁਝ ਬਣਿਆ ਨਾ ਮਿਲਣ ਕਰਕੇ ਆਪ ਹੀ ਐਸਾ ਸਭ ਕੁਝ ਬਣਾਉਣ ਵਾਸਤੇ ਮੌਜੂਦਾ ਕਾਲਵਾਂ ਖੀਵਾ ਸੜਕ ਉੱਪਰ ਜਿੱਥੇ ਦੇਬੀ ਡਾਕਟਰ ਦੀ ਮੋਟਰ ਤੇ ਜ਼ਮੀਨ ਹੈ ਵਾਲੀ ਥਾਂ ਜੋ ਉਸ ਵੇਲੇ ਸੀ ਕੁਦਰਤੀ ਲੰਬੇ ਮਿੱਟੀ ਦੇ ਬਣੇ ਧੌੜੇ ਦੀ ਚੋਣ ਕਰਕੇ ਪਿੰਡ ਦੇ ਨੌਜਵਾਨਾਂ ਦੀ ਮਦਦ ਨਾਲ ਕਹੀਆਂ ਨਾਲ ਧੌੜੇ ਨੂੰ ਹੋਰ ਉੱਚਾ ਤੇ ਲੰਬਾ ਕਰਕੇ ਰੇਂਜ ਬਣਾਈ ਗਈ ਤੇ ਮੰਡੇਰਾਂ ਵਾਲੇ ਰਾਜਾ ਸਿੰਘ ਤੇ ਉਜਾਗਰ ਸਿੰਘ ਦੀ ਮੌਜੂਦਗੀ ਵਿੱਚ ਹੋਮਗਾਰਡ ਦੇ ਸਭ ਨੌਜਵਾਨਾਂ ਕੋਲੋਂ ਦੋਨੋਂ ਰਾਈਫਲਾਂ ਨਾਲ ਵਾਰੋ-ਵਾਰੀ ਪੰਜ ਪੰਜ ਰੌਂਦ ਫਾਇਰ ਕਰਾ ਕੇ ਫਾਇਰਿੰਗ ਯੋਗਤਾ ਦੀ ਪਰਖ ਕੀਤੀ ਗਈ ਸੀ। ਇਸ ਸਾਰੀ ਸਿਖਲਾਈ ਵਿੱਚ ਮੈਂ ਵੀ ਸ਼ਾਮਲ ਸੀ ਤੇ ਪਹਿਲੇ ਸਥਾਨ ਤੇ ਆਇਆ ਸੀ, ਦੂਸਰੇ ਤੇ ਤਾਰਾ ਪੁੱਤਰ ਕਾਲੂ ਆਇਆ ਸੀ। ਜਦੋਂ ਮੈਂ ਬਚਪਨ ਵੇਲੇ ਸਿਵਿਆਂ ਦੇ ਬਿਲਕੁਲ ਨੇੜੇ ਕਈ ਦਿਨ ਤੱਕ ਸੌਂਦਾ ਰਿਹਾ ਸੀ।
ਪਿਤਾ ਜੀ ਉੱਨੀ ਸੌ ਛਿਆਲੀ ਈਸਵੀ ਵਿੱਚ ਪੈਨਸ਼ਨ ਆ ਕੇ ਖੇਤੀ ਕਰਨ ਲੱਗ ਪਏ ਸੀ। ਉਹਨਾਂ ਦਿਨਾਂ ਵਿੱਚ ਪਾਣੀ ਵਾਲੀ ਜ਼ਮੀਨ ਵਿੱਚ ਕਣਕ ਬੀਜੀ ਜਾਂਦੀ ਸੀ ਤੇ ਪਿੰਡ ਤੋਂ ਦੂਰ ਬੈਰਾਣੀ ਵਾਲੇ ਖੇਤਾਂ ਵਿੱਚ ਕਣਕ ਤੇ ਛੋਲੇ ਬੀਜ ਦਿੱਤੇ ਜਾਂਦੇ ਸਨ। ਅਪ੍ਰੈਲ ਉੱਨੀ ਸੌ ਸੰਤਾਲੀ ਅਠਤਾਲੀ ਦੀ ਇਹ ਯਾਦ ਹੈ। ਫਸਲ ਪੱਕ ਜਾਣ ਤੋਂ ਮਗਰੋਂ ਅਸੀਂ ਸਾਰਿਆਂ ਨੇ ਰਲ ਮਿਲ ਕੇ ਦੂਰ ਵਾਲੇ ਖੇਤਾਂ ਵਿੱਚੋਂ ਬੇਰੜਾ ਵੱਢ ਕੇ ਭਰੀਆਂ ਬੰਨ੍ਹ ਕੇ ਪਿੰਡ ਦੇ ਸਿਵਿਆਂ ਦੇ ਨੇੜੇ ਇੱਕ ਛੱਪੜ ਹੁੰਦਾ ਸੀ, ਜਿਸ ਨੂੰ ਗਲਵਾਣੇ ਵਾਲਾ ਛੱਪੜ ਕਿਹਾ ਜਾਂਦਾ ਸੀ, ਦੇ ਨਾਲ ਇੱਕ ਪਿੜ ਦੇ ਕੋਲ ਬੇਰੜਾ ਗਾਹੁਣ ਵਾਸਤੇ ਮਰਲੀ ਲਾ ਦਿੱਤੀ ਤੇ ਗਾਹ ਕੇ ਧੜ ਬਣਾ ਯਾਨੀ ਇਕੱਠੀ ਕਰ ਦਿੱਤੀ। ਹੁਣ ਉੱਥੇ ਰਾਖੀ ਵਾਸਤੇ ਸੌਣ ਦਾ ਮਸਲਾ ਸੀ। ਪਿਤਾ ਮੈਨੂੰ ਕਹਿੰਦੇ, ਤੂੰ ਸ਼ਾਮ ਨੂੰ ਮੰਜੀ ਤੇ ਬਿਸਤਰਾ ਤੇ ਇੱਕ ਸੋਟਾ ਲੈ ਕੇ ਇੱਥੇ ਆ ਜਾਵੀਂ। ਛੋਟਾ ਭਾਈ ਸੋਹਣ ਕਹਿੰਦਾ, ਪਿਤਾ ਸਿਵਿਆਂ ਦੇ ਵਿੱਚ ਸੁਣਿਆ ਹੈ ਭੂਤ ਚੜੇਲਾਂ ਹੁੰਦੇ ਨੇ, ਉਹ ਇਸ ਨੂੰ ਤੰਗ ਕਰਨਗੇ। ਪਰ ਮੈਂ ਕਿਹਾ ਕੁਝ ਨਹੀਂ ਹੁੰਦਾ। ਸ਼ਾਮ ਨੂੰ ਮੈਂ ਰੋਟੀ ਖਾ ਕੇ ਬਿਸਤਰਾ, ਮੰਜੀ ਤੇ ਸੋਟਾ ਲੈ ਕੇ ਛੱਪੜ ਦੇ ਕੰਢੇ ਪਿੜ ਕੋਲ ਆ ਗਿਆ ਤੇ ਉੱਥੇ ਮਲਿਆਂ ਬੂਝਿਆਂ ਤੇ ਅੱਕਾਂ ਵੱਲ ਵੀ ਦੇਖਦਾ ਰਿਹਾ ਤਾਂ ਕਿ ਕੋਈ ਹੁੰਦੀ ਹਿਲਜੁਲ ਵੀ ਦੇਖ ਸਕਾਂ। ਪਰ ਸੱਚਮੁੱਚ ਕਈ ਦਿਨਾਂ ਤੱਕ ਕੋਈ ਵੀ ਹਿਲਜੁਲ ਨਹੀਂ ਵੇਖੀ ਤੇ ਮੈਂ ਆਰਾਮ ਨਾਲ ਬੇਫਿਕਰ ਹੋ ਕੇ ਸੌਂਦਾ ਰਿਹਾ। ਇੱਥੋਂ ਤੱਕ ਕਿ ਮੈਨੂੰ ਰਾਤ ਨੂੰ ਕੋਈ ਮਾੜਾ ਸੁਪਨਾ ਵੀ ਨਹੀਂ ਆਇਆ। ਪਹਿਲੀ ਰਾਤ ਮਗਰੋਂ ਮੈਂ ਸਵੇਰੇ ਉੱਠ ਕੇ ਜਦੋਂ ਘਰ ਗਿਆ ਤਾਂ ਸੋਹਣ ਬਹੁਤ ਖੁਸ਼ ਆਇਆ ਕਿ ਭਾਜੀ ਠੀਕ ਠਾਕ ਹੈ ਤੇ ਘਰ ਆ ਗਿਆ। ਇਸ ਤਰ੍ਹਾਂ ਮੈਂ ਕਈ ਦਿਨ ਉੱਥੇ ਰਾਖੀ ਵਾਸਤੇ ਜਾਂਦਾ ਤੇ ਸੌਂਦਾ ਰਿਹਾ ਸੀ। ਇਸ ਤਰ੍ਹਾਂ ਕਰਨ ਨਾਲ ਮੈਨੂੰ ਨਵਾਂ ਤਜਰਬਾ ਵੀ ਹੋ ਗਿਆ ਕਿ ਐਸੀਆਂ ਡਰਾਉਣੀਆਂ ਥਾਵਾਂ ਸਿਰਫ ਨਾਂ ਦੀਆਂ ਹੀ ਨੇ, ਪਰ ਅਸਲ ਵਿੱਚ ਉੱਥੇ ਕੋਈ ਜਿੰਨ ਭੂਤ ਤੇ ਚੁੜੇਲਾਂ ਨਹੀਂ ਹੁੰਦੀਆਂ ਤੇ ਨਾ ਹੀ ਜਿੰਨ ਭੂਤ ਤੇ ਚੁੜੇਲਾਂ ਦੀ ਕੋਈ ਹੋਂਦ ਹੈ। ਤਾਂਤਰਿਕਾਂ ਨੇ ਆਪਣੇ ਸੇਵਕਾਂ ਤੇ ਚੇਲਿਆਂ ਨੂੰ ਭਰਮਜਾਲ ਵਿੱਚ ਪਾਈ ਰੱਖਣ ਵਾਸਤੇ ਇਹ ਡਰਾਉਣੇ ਸ਼ਬਦ ਘੜੇ ਹੋਏ ਨੇ ਤਾਂ ਕਿ ਉਹ ਉਹਨਾਂ ਦੇ ਚੁੰਗਲ ਵਿੱਚੋਂ ਨਿਕਲ ਨਾ ਜਾਣ। ਜਦੋਂ ਮੈਂ ਤੇ ਸੋਹਣ ਨੇ ਪਸ਼ੂਆਂ ਵਾਲੇ ਕੋਠੇ ਵਿੱਚ ਸਾਰੇ ਭੂਤ ਸਾੜ ਦਿੱਤੇ। ਸਰਦੀਆਂ ਖਤਮ ਹੋਣ ਤੋਂ ਮਗਰੋਂ ਸਾਰੇ ਪਸ਼ੂ ਰਾਤ ਨੂੰ ਵੀ ਖੇਤਾਂ ਵਿੱਚ ਰਹਿੰਦੇ ਹੋਣ ਕਰਕੇ ਪਸ਼ੂਆਂ ਵਾਲੇ ਕੋਠੇ ਦੇ ਬੂਹੇ ਬੰਦ ਕਰਕੇ ਹਰ ਸਾਲ ਵਾਂਗੂ ਜਿੰਦਰਾ ਲੱਗ ਜਾਂਦਾ ਸੀ। ਪਸ਼ੂਆਂ ਨੂੰ ਠੰਡ ਤੋਂ ਬਚਾਉਣ ਵਾਸਤੇ ਹਰ ਸਾਲ ਸਰਦੀਆਂ ਨੂੰ ਹੀ ਰਾਤ ਵੇਲੇ ਪਸ਼ੂਆਂ ਵਾਲੇ ਕੋਠੇ ਅੰਦਰ ਬੰਨ੍ਹਿਆ ਜਾਂਦਾ ਹੈ। ਉੱਨੀ ਸੌ ਸੰਤਾਲੀ ਈਸਵੀ ਨੂੰ ਗਰਮੀਆਂ ਖਤਮ ਹੋਣ ਤੋਂ ਮਗਰੋਂ ਸਰਦੀਆਂ ਦੇ ਸ਼ੁਰੂ ਹੋਣ ਵੇਲੇ ਪਸ਼ੂਆਂ ਨੂੰ ਰਾਤ ਵੇਲੇ ਹਵੇਲੀ ਅੰਦਰ ਬੰਨ੍ਹਣ ਦੇ ਦਿਨ ਆ ਗਏ ਸੀ। ਸਾਡੇ ਗੁਆਂਢੀਆਂ ਨੇ ਸੋਹਣ ਸਿੰਘ ਨੂੰ ਕਹਿ ਦਿੱਤਾ ਕਿ ਜਿਹੜੇ ਕੋਠੇ ਲੰਬਾ ਸਮਾਂ ਨਾ ਖੋਲ੍ਹੇ ਗਏ ਹੋਣ ਉੱਥੇ ਭੂਤ ਚੁੜੇਲਾਂ ਆਪਣਾ ਵਾਸਾ ਕਰ ਲੈਂਦੇ ਹੁੰਦੇ ਨੇ। ਤੇ ਗੁਆਂਢੀ ਆਪ ਵੀ ਤਾਂਤਰਿਕ ਸੁਭਾਅ ਦੇ ਮਾਲਕ ਹੋਣ ਕਰਕੇ ਕਹਿੰਦੇ ਕਿ ਤੁਹਾਡੇ ਪਸ਼ੂਆਂ ਵਾਲੇ ਕੋਠੇ ਵਿੱਚ ਭੂਤਾਂ ਦਾ ਵਾਸਾ ਜ਼ਰੂਰ ਹੋ ਚੁੱਕਾ ਹੈ, ਤੁਹਾਡੇ ਪਸ਼ੂਆਂ ਨੂੰ ਉਹ ਰਾਤ ਵੇਲੇ ਤੰਗ ਕਰਿਆ ਕਰਨਗੇ। ਸਾਡੇ ਬਲਦ ਤੇ ਹੋਰ ਮੱਝਾਂ ਗਾਵਾਂ ਤਾਂ ਸਾਡੀ ਜਾਨ ਤੋਂ ਪਿਆਰੇ ਹੋਣ ਕਰਕੇ ਉਹਨਾਂ ਨੂੰ ਡਰ ਤੋਂ ਮੁਕਤ ਕਰਨ ਵਾਸਤੇ ਅਸੀਂ ਦੋਨਾਂ ਨੇ ਪਿਤਾ ਨੂੰ ਦੱਸਿਆਂ ਬਗੈਰ ਕੁਝ ਬਾਲਣ ਇਕੱਠਾ ਕਰਕੇ ਪਸ਼ੂਆਂ ਵਾਲੇ ਕੋਠੇ ਦਾ ਜਿੰਦਾ ਤੇ ਬੂਹਾ ਖੋਲ੍ਹ ਕੇ ਅੰਦਰ ਦੇਖਿਆ ਤਾਂ ਸਾਨੂੰ ਕੋਈ ਭੂਤ ਨਜ਼ਰ ਨਹੀਂ ਆਇਆ। ਪਰ ਗੁਆਂਢੀਆਂ ਦੇ ਦੱਸਣ ਮੁਤਾਬਕ ਭੂਤ ਮਨੁੱਖੀ ਨਜ਼ਰ ਨਾਲ ਨਹੀਂ ਦਿਸਦੇ, ਸਗੋਂ ਉਹ ਪੀਰਾਂ ਫਕੀਰਾਂ ਤੇ ਪੈਗੰਬਰਾਂ ਨਾਲੋਂ ਵੀ ਵੱਧ ਕੁਦਰਤੀ ਸ਼ਕਤੀ ਰੱਖਦੇ ਹੋਣ ਕਰਕੇ ਅਦਿੱਖ ਹੁੰਦੇ ਨੇ ਤੇ ਕਰਾਮਾਤਾਂ ਵਿੱਚ ਵੀ ਨਿਪੁੰਨ ਹੁੰਦੇ ਨੇ। ਕੋਠੇ ਅੰਦਰ ਭੂਤ ਨਜ਼ਰ ਨਾ ਆਉਣ ਕਰਕੇ ਅਸੀਂ ਆਪਣੀ ਸ਼ੱਕ ਦੂਰ ਕਰਨ ਵਾਸਤੇ ਬਾਲਣ ਅੰਦਰ ਰੱਖ ਕੇ ਅੱਗ ਲਾ ਦਿੱਤੀ ਤੇ ਬੂਹਾ ਬੰਦ ਕਰ ਦਿੱਤਾ ਤਾਂ ਕਿ ਭੂਤ ਤੇ ਚੁੜੇਲਾਂ ਧੂੰਏਂ ਤੇ ਉਸ ਦੇ ਗੈਸ ਨਾਲ ਚੰਗੀ ਤਰ੍ਹਾਂ ਸਾਹ ਘੁੱਟ ਕੇ ਸੜ ਕੇ ਮਰ ਜਾਣ।
ਤੇ ਮਗਰੋਂ ਉਹਨਾਂ ਦੀਆਂ ਲਾਸ਼ਾਂ ਨੂੰ ਅਸੀਂ ਬਾਹਰ ਹੋਰ ਦੂਰ ਸੁੱਟ ਦੇਵਾਂਗੇ। ਥੋੜ੍ਹੇ ਸਮੇਂ ਮਗਰੋਂ ਬੂਹਾ ਖੋਲ੍ਹ ਦਿੱਤਾ। ਧੂੰਆਂ ਤੇ ਗੈਸ ਬਾਹਰ ਨਿਕਲਣ ਤੋਂ ਮਗਰੋਂ ਅੰਦਰ ਦੇਖਿਆ ਤਾਂ ਬਹੁਤ ਸਾਰੇ ਬੰਡਿਆਲ ਤੇ ਭੂੰਡ ਲੂਸੇ ਡਿੱਗੇ ਹੋਏ ਹੇਠਾਂ ਪਏ ਸੀ। ਅਸੀਂ ਕਿਹਾ, ਗੁਆਂਢੀ ਸਾਥੀ ਕਹਿੰਦੇ ਸੀ ਕਿ ਭੂਤਾਂ ਤੇ ਚੁੜੇਲਾਂ ਆਪਣੇ ਸਰੀਰਾਂ ਨੂੰ ਹੋਰ ਸਰੀਰਾਂ ਵਿੱਚ ਬਦਲਣ ਦੀ ਸਮਰੱਥਾ ਵੀ ਰੱਖਦੇ ਨੇ। ਹੇਠਾਂ ਸੜ ਕੇ ਡਿੱਗੇ ਸਾਰੇ ਪੰਡਿਆਲ ਤੇ ਭੂੰਡ ਅਸੀਂ ਸਮਝਿਆ ਹੀ ਭੂਤ ਹੈ, ਜੋ ਸਰੀਰ ਬਦਲ ਕੇ ਵੀ ਆਪਣੇ ਆਪ ਨੂੰ ਜ਼ਿੰਦਾ ਨਹੀਂ ਰੱਖ ਸਕੇ। ਚਲੋ ਅੱਜ ਰਾਤ ਨੂੰ ਪਸ਼ੂ ਅੰਦਰ ਹੀ ਬੰਨਾਂਗੇ ਤੇ ਕਮਰੇ ਦੀ ਸਫਾਈ ਕਰਕੇ ਮਰੇ ਹੋਏ ਭੂੰਡ ਦੂਰ ਸੁੱਟ ਆਏ ਸੀ। ਟੂਣੇ ਵਾਲਾ ਕੁੱਕੜ ਫੜ ਕੇ ਮੈਂ ਆਪਣੇ ਲੱਕੜ ਦੇ ਹਲ ਦੀ ਹੱਥੀ ਉੱਪਰ ਬੰਨ੍ਹ ਲਿਆ। ਇਹ ਕਹਾਣੀ ਉੱਨੀ ਸੌ ਬਵੰਜਾ ਈਸਵੀ ਦੀ ਦੀਵਾਲੀ ਤੋਂ ਅਗਲੇ ਦਿਨ ਦੀ ਹੈ, ਜਦੋਂ ਪਿਤਾ ਨੇ ਮੈਨੂੰ ਮਾਰੂ ਯਾਨੀ ਬਰਾਨੀ ਜ਼ਮੀਨ ਵਿੱਚ ਬੇਲੜਾ ਕਣਕ ਤੇ ਛੋਲੇ ਮਿਲਾ ਕੇ ਪੋਰ ਨਾਲ ਬੀਜਣ ਵਾਸਤੇ ਭਾਨੇ ਵਾਲੇ ਲੰਬੇ ਖੇਤ ਵਿੱਚ ਤੜਕੇ ਭੇਜਿਆ ਸੀ। ਜਿਨ੍ਹਾਂ ਖੇਤਾਂ ਨੂੰ ਖੂਹ ਦਾ ਪਾਣੀ ਨਹੀਂ ਲੱਗਦਾ ਸੀ, ਉੱਥੇ ਉਹਨਾਂ ਦਿਨਾਂ ਵਿੱਚ ਖੇਤ ਨੂੰ ਕਈ ਵਾਰ ਹਲ ਨਾਲ ਵਾਹ ਕੇ ਮੀਂਹ ਦੀ ਗਿੱਲ ਸੰਭਾਲ ਕੇ ਰੱਖੀ ਜਾਂਦੀ ਅਤੇ ਬਿਜਾਈ ਦੇ ਦਿਨ ਆਇਆਂ ਤੋਂ ਕਣਕ ਤੇ ਛੋਲੇ ਮਿਲਾ ਕੇ ਲੋਹੇ ਦੀ ਬਣੀ ਪਾਈਪ ਪੋਰ ਨਾਲ ਦਾਣੇ ਗਿੱਲੀ ਮਿੱਟੀ ਵਿੱਚ ਕੇਰੇ ਜਾਂਦੇ ਤਾਂ ਕਿ ਉਹ ਵੀ ਉੱਥੇ ਥੋੜ੍ਹੇ ਗਿੱਲੇ ਹੋ ਕੇ ਪੁੰਗਰ ਕੇ ਹਰੇ ਹੋ ਸਕਣ। ਪੋਰ ਦੀ ਮਦਦ ਨਾਲ ਬਰਾਬਰ ਇੱਕ ਸਰ ਦਾਣੇ ਕੇਰਨ ਦਾ ਤਰੀਕਾ ਪਿਤਾ ਨੇ ਮੈਨੂੰ ਸਮਝਾ ਦਿੱਤਾ ਸੀ। ਹੁਣ ਮੈਂ ਖੇਤੀ ਦੇ ਸਾਰੇ ਕੰਮ ਕਰਨ ਦੇ ਢੰਗ ਤਰੀਕੇ ਪੜ੍ਹਾਈ ਤੋਂ ਮਗਰੋਂ ਪਿਤਾ ਕੋਲੋਂ ਸਿੱਖ ਚੁੱਕਿਆ ਹੋਣ ਕਰਕੇ ਪਿਤਾ ਨੇ ਦੀਵਾਲੀ ਵਾਲੇ ਦਿਨ ਹੀ ਕਣਕ ਤੇ ਛੋਲੇ ਠੀਕ ਮਿਕਦਾਰ ਵਿੱਚ ਮਿਲਾ ਕੇ ਇੱਕ ਚਾਦਰ ਵਿੱਚ ਪੰਡ ਬੰਨ੍ਹ ਦਿੱਤੀ ਤੇ ਪੋਰ ਨੂੰ ਵੀ ਰੱਸੀ ਨਾਲ ਘੁੱਟ ਕੇ ਲੱਕੜ ਦੇ ਹਲ ਦੇ ਪਿੱਛੇ ਬੰਨ੍ਹ ਦਿੱਤਾ ਸੀ। ਸਵੇਰੇ ਬਿਜਾਈ ਸ਼ੁਰੂ ਕਰਨੀ ਸੀ। ਮੈਂ ਉਸ ਲੰਬੇ ਖੇਤ ਦੇ ਬਾਹਰਲੇ ਘੇਰੇ ਦੇ ਕੁਝ ਸਿਆੜ ਵਿੱਚ ਹੀ ਬੀਜ ਵਾਲੇ ਦਾਣੇ ਕੇਰੇ ਹੋਣਗੇ ਤਾਂ ਸੂਰਜ ਚੜ੍ਹਨ ਤੋਂ ਪਹਿਲੋਂ ਜਦੋਂ ਉਸ ਦੀਆਂ ਕਿਰਨਾਂ ਨਾਲ ਥੋੜ੍ਹੀ ਥੋੜ੍ਹੀ ਲੋ ਹੋ ਜਾਂਦੀ, ਉਸੇ ਵੇਲੇ ਖੇਤ ਤੋਂ ਥੋੜ੍ਹੀ ਦੂਰ ਪੂਰਬ ਦਿਸ਼ਾ ਵਿੱਚ ਸੰਘਣੇ ਬੂਝਿਆਂ ਵੱਲੋਂ ਇੱਕ ਕੁੱਕੜ ਦੀ ਕੁੜਕੁੜ ਕਰਦੀ ਆਵਾਜ਼ ਨੇ ਮੇਰਾ ਧਿਆਨ ਖਿੱਚਿਆ ਤੇ ਮੈਂ ਦੇਖਿਆ ਕਿ ਕਾਲੇ ਰੰਗ ਦੇ ਕੁੱਕੜ ਨੂੰ ਕੁਝ ਕਾਵਾਂ ਨੇ ਘੇਰਿਆ ਹੋਇਆ ਹੈ ਤੇ ਉਹ ਉਹਨਾਂ ਤੋਂ ਜਾਨ ਬਚਾਉਣ ਵਾਸਤੇ ਫਿਰ ਬੂਝਿਆਂ ਵਿੱਚੋਂ ਲੁਕਣ ਵਾਸਤੇ ਕਾਵਾਂ ਤੋਂ ਬਚਣ ਲਈ ਕੁੜਕੁੜ ਕਰਦਾ ਸੱਜੇ ਖੱਬੇ ਭੱਜਾ ਫਿਰਦਾ ਹੈ। ਅਸਲ ਵਿੱਚ ਉਹ ਕਾਲਾ ਕੁੱਕੜ ਕਿਸੇ ਤਾਂਤਰਿਕ ਨੇ ਦੀਵਾਲੀ ਵਾਲੀ ਰਾਤ ਨੂੰ ਕਿਸੇ ਦੁਖੀ ਪਰਿਵਾਰ ਕੋਲੋਂ ਵੱਡੀ ਪੂਜਾ ਲੈ ਕੇ ਆਰਥਿਕ ਰਗੜਾ ਲਾ ਕੇ ਤੇ ਮਿੰਨਤਾਂ ਕਰਵਾ ਕੇ ਕਿਸਮਤ ਨੂੰ ਪਲਟਾਉਣ ਦਾ ਵਾਅਦਾ ਕਰਕੇ ਮਗਰੋਂ ਉਹਨਾਂ ਦੇ ਦੁੱਖ ਦੂਰ ਹੋ ਜਾਣ ਬਦਲੇ ਟੂਣਾ ਕਰਕੇ ਯਾਨੀ ਮੰਤਰ ਪੜ੍ਹ ਕੇ ਦੂਰ ਖੇਤਾਂ ਵਿੱਚ ਛੁਡਵਾਇਆ ਹੋਵੇਗਾ। ਉਸ ਕੁੱਕੜ ਨੂੰ ਕਾਵਾਂ ਤੋਂ ਛੁਡਵਾਉਣ ਵਾਸਤੇ ਮੈਂ ਬਲਦ ਰੋਕ ਕੇ ਖੜ੍ਹੇ ਕਰ ਦਿੱਤੇ ਤੇ ਦੌੜ ਕੇ ਉੱਥੇ ਪਹੁੰਚਿਆ ਤਾਂ ਕਾਂ ਉੱਡ ਕੇ ਥੋੜ੍ਹੀ ਦੂਰ ਜਾ ਬੈਠੇ ਤੇ ਕੁੱਕੜ ਨੂੰ ਫਿਰ ਤੰਗ ਨਾ ਕਰਨ ਦੇ ਖਿਆਲ ਨਾਲ ਕੁੱਕੜ ਨੂੰ ਬੂਝਿਆਂ ਵਿੱਚੋਂ ਫੜ ਕੇ ਬੀਜ ਦੀ ਪੰਡ ਕੋਲ ਲੱਤਾਂ ਬੰਨ੍ਹ ਕੇ ਰੱਖ ਦਿੱਤਾ, ਜਿਸ ਨੂੰ ਉਹੀ ਕਾਂ ਦੇਖ ਰਹੇ ਸੀ ਤੇ ਮੈਂ ਫਿਰ ਬਿਜਾਈ ਸ਼ੁਰੂ ਕਰ ਦਿੱਤੀ। ਖੇਤ ਦੀ ਲੰਬਾਈ ਜ਼ਿਆਦਾ ਹੋਣ ਕਰਕੇ ਜਦੋਂ ਮੇਰਾ ਹਲ ਦੂਰ ਜਾਂਦਾ ਤਾਂ ਉਹੀ ਕਾਂ ਫਿਰ ਕੁੱਕੜ ਦੇ ਕੋਲ ਆ ਜਾਂਦੇ ਤੇ ਪਹਿਲੋਂ ਵਾਂਗ ਤੰਗ ਕਰਦੇ ਤੇ ਕੁੱਕੜ ਸ਼ੋਰ ਕਰਨਾ ਸ਼ੁਰੂ ਕਰ ਦਿੰਦਾ। ਮੈਂ ਫਿਰ ਦੂਸਰੀ ਵਾਰ ਬਲਦ ਰੋਕੇ ਤੇ ਪੱਕੇ ਬੰਦੋਬਸਤ ਕਰਨ ਵਾਸਤੇ ਕੁੱਕੜ ਨੂੰ ਹਲ ਦੀ ਹੱਥੀ ਉੱਤੇ ਸਿੱਧਾ ਬੰਨ੍ਹ ਕੇ ਬਿਜਾਈ ਸ਼ੁਰੂ ਕਰ ਦਿੱਤੀ ਤੇ ਹੁਣ ਕਾਂ ਵੀ ਉੱਥੋਂ ਉੱਡ ਗਏ।
ਉਸ ਤਾਂਤਰਿਕ ਬ੍ਰਾਹਮਣ ਬੁੱਢੇ ਨੇ ਅਸਲ ਵਿੱਚ ਕੁੱਕੜ ਜਾਣ ਬੁੱਝ ਕੇ ਐਸੀ ਥਾਂ ਛੁਡਵਾਇਆ ਸੀ ਜਿੱਥੋਂ ਸਵੇਰੇ ਫੜ ਕੇ ਲੈ ਜਾ ਕੇ ਆਪਣੀ ਜੀਭ ਦਾ ਸਵਾਦ ਪੂਰਾ ਕਰ ਸਕੇ। ਸਵੇਰੇ ਕੁੱਕੜ ਦੀ ਆਵਾਜ਼ ਸੁਣ ਕੇ ਉਹ ਇੱਧਰ ਆਇਆ ਤਾਂ ਕੁੱਕੜ ਮੈਂ ਫੜ ਚੁੱਕਿਆ ਹੋਣ ਕਰਕੇ ਉਹ ਸਿੱਧਾ ਹੀ ਸਾਡੇ ਘਰ ਆ ਗਿਆ ਤੇ ਪਿਤਾ ਨੂੰ ਕਹਿੰਦਾ, ਤੇਰੇ ਪੁੱਤਰ ਨੇ ਟੂਣੇ ਵਾਲਾ ਕੁੱਕੜ ਫੜ ਕੇ ਹਲ ਨਾਲ ਬੰਨ੍ਹ ਕੇ ਹਲ ਦੀ ਪਵਿੱਤਰਤਾ ਖਰਾਬ ਕਰ ਦਿੱਤੀ ਹੈ, ਤੂੰ ਜਾ ਤੇ ਝਿੜਕਾਂ ਮਾਰ ਕੇ ਕੁੱਕੜ ਛੁਡਵਾ। ਪਿਤਾ ਉਸ ਦੀ ਗੱਲ ਸੁਣ ਕੇ ਮੇਰੇ ਤੇ ਗੁੱਸਾ ਕਰਕੇ ਜਲਦੀ ਉੱਥੇ ਪਹੁੰਚਿਆ ਤੇ ਕੁੱਕੜ ਠੀਕ ਹਲ ਦੀ ਹੱਥੀ ਉੱਪਰ ਬੰਨ੍ਹਿਆ ਦੇਖ ਕੇ ਮੈਨੂੰ ਝਿੜਕਣ ਲੱਗ ਪਿਆ ਤੇ ਕਹਿੰਦਾ, ਹਲ ਜੱਟ ਦਾ ਬਹੁਤ ਹੀ ਪਵਿੱਤਰ ਸੰਦ ਹੁੰਦਾ ਹੈ, ਤੂੰ ਟੂਣੇ ਵਾਲਾ ਕੁੱਕੜ ਇਸ ਨਾਲ ਬੰਨ੍ਹ ਕੇ ਪਵਿੱਤਰਤਾ ਖਰਾਬ ਕਰਦਾ। ਤੇ ਪਿਤਾ ਨੇ ਹਲ ਨਾਲੋਂ ਆਪ ਹੀ ਕੁੱਕੜ ਖੋਲ੍ਹ ਕੇ ਦੂਰ ਬੂਝਿਆਂ ਵਿੱਚ ਛੱਡ ਦਿੱਤਾ ਤੇ ਘਰ ਨੂੰ ਵਾਪਸ ਚਲੇ ਗਿਆ, ਜਿਸ ਨੂੰ ਤਾਂਤਰਿਕ ਬੁੱਢਾ ਵੀ ਦੇਖ ਰਿਹਾ ਸੀ। ਵੈਸੇ ਮੈਂ ਪਿਤਾ ਨੂੰ ਦੱਸ ਦਿੱਤਾ ਸੀ ਕਿ ਕੁੱਕੜ ਟੂਣੇ ਵਾਲਾ ਹੋਵੇ ਜਾਂ ਦੂਸਰਾ, ਇਹ ਇੱਕ ਜੀਵ ਪੰਛੀ ਹੈ, ਸਮਝ ਕੇ ਮੈਂ ਤਾਂ ਇਸ ਦੀ ਕਾਵਾਂ ਤੋਂ ਸਿਰਫ ਜਾਨ ਬਚਾਉਣ ਵਾਸਤੇ ਇਸ ਤਰ੍ਹਾਂ ਕੀਤਾ ਸੀ। ਪਿਤਾ ਘਰ ਪਹੁੰਚਿਆ ਹੀ ਹੋਵੇਗਾ ਤਾਂ ਉਹੀ ਚਲਾਕ ਚੁਗਲੀਖੋਰ ਤਾਂਤਰਿਕ ਬੁੱਢਾ ਉਹਨਾਂ ਬੂਝਿਆਂ ਕੋਲ ਆਇਆ ਜਿੱਥੇ ਉਸਨੇ ਕੁੱਕੜ ਲੁਕਦਾ ਵੇਖਿਆ ਸੀ ਤੇ ਬੂਝਿਆਂ ਵਿੱਚੋਂ ਕੁੱਕੜ ਲੱਭ ਕੇ ਫੜ ਲਿਆ ਤੇ ਮੇਰੇ ਦੇਖਦੇ ਹੀ ਨਾਲ ਲੈ ਗਿਆ। ਉਸ ਤੋਂ ਮਗਰੋਂ ਉਸ ਕੁੱਕੜ ਦੀ ਕਿਸਮਤ ਤੇ ਕੀ ਕਹਾਣੀ ਬੀਤੀ ਹੋਵੇਗੀ ਇਹ ਤਾਂ ਉਸੇ ਤਾਂਤਰਿਕ ਨੂੰ ਪਤਾ ਹੋਵੇਗਾ ਜਾਂ ਕੁੱਕੜ ਨੂੰ। ਹੱਥਾਂ ਦੀਆਂ ਰੇਖਾਵਾਂ ਯਾਨੀ ਲਕੀਰਾਂ ਨੂੰ ਦੇਖ ਕੇ ਕਿਸਮਤ ਦੱਸਣ ਵਾਲਾ ਸੱਚਾ ਪਾਂਡਾ ਆਪ ਝੂਠਾ ਪਾਂਡਾ ਬਣ ਬੈਠਾ। ਇਹ ਗੱਲ ਉੱਨੀ ਸੌ ਪਚਵੰਜਾ ਛਪੰਜਾ ਈਸਵੀ ਦੀ ਹੈ, ਜਦੋਂ ਮੈਂ ਆਪਣੀ ਪਲਟਨ ਸੱਤ ਸਿੱਖ ਜੋ ਜੰਮੂ ਕਸ਼ਮੀਰ ਵਿਖੇ ਜੰਮੂ ਤੋਂ ਸਿਆਲਕੋਟ ਪਾਕਿਸਤਾਨ ਵੱਲ ਜਾਂਦੀ ਸੜਕ ਦੇ ਕਿਨਾਰੇ ਇੱਕ ਕਸਬਾ ਮੀਰਾ ਸਾਹਿਬ ਵਿਖੇ ਤਾਇਨਾਤ ਸੀ, ਵਿੱਚੋਂ ਨੌਕਰੀ ਦੀ ਪਹਿਲੀ ਦੋ ਮਹੀਨੇ ਦੀ ਛੁੱਟੀ ਘਰ ਆਇਆ ਸੀ। ਛੁੱਟੀ ਆਏ ਨੂੰ ਥੋੜ੍ਹੇ ਹੀ ਦਿਨ ਹੋਏ ਸੀ, ਗਿਆਰਾਂ ਕੁ ਵਜੇ ਦਾ ਸਮਾਂ ਹੋਵੇਗਾ। ਇੱਕ ਹੱਥ ਦੇਖਣ ਵਾਲਾ ਪੰਡਤ ਜਿਸ ਨੂੰ ਪਾਂਡਾ ਕਿਹਾ ਜਾਂਦਾ ਸੀ ਘਰ ਆਇਆ। ਉਸ ਦੇ ਪੰਡਤਾਂ ਵਾਲੀ ਧੋਤੀ ਬੰਨ੍ਹੀ ਹੋਈ ਸੀ, ਮੱਥੇ ਤੇ ਤਿਲਕ ਲੱਗਾ ਹੋਇਆ ਸੀ ਤੇ ਹੱਥ ਵਿੱਚ ਪੱਤਰੀ ਯਾਨੀ ਜੰਤਰੀ ਫੜੀ ਹੋਈ ਸੀ। ਉਹ ਸ਼ਾਇਦ ਪਹਿਲੋਂ ਵੀ ਸਾਡੇ ਘਰ ਆਉਂਦਾ ਹੋਵੇਗਾ ਤੇ ਮੇਰੀ ਪਤਨੀ ਉਸ ਨੂੰ ਆਪਣੀ ਕਿਸਮਤ ਦਾ ਪਤਾ ਕਰਨ ਵਾਸਤੇ ਆਪਣਾ ਹੱਥ ਦਿਖਾਉਂਦੀ ਰਹੀ ਸੀ। ਹੋਣ ਕਰਕੇ ਕੁਝ ਦਿਨਾਂ ਮਗਰੋਂ ਫਿਰ ਆ ਜਾਂਦਾ ਸੀ। ਮੇਰੀ ਪਤਨੀ ਨੂੰ ਆਪਣੀ ਕਿਸਮਤ ਬਾਰੇ ਵਾਰ-ਵਾਰ ਹੱਥ ਦਿਖਾ ਕੇ ਪਤਾ ਕਰਨ ਬਾਰੇ ਬਹੁਤ ਸ਼ੌਕ ਸੀ, ਜਿਸ ਕਰਕੇ ਉਹ ਉਸ ਤਾਂਤਰਿਕ ਨੂੰ ਹਰ ਵਾਰ ਹੱਥ ਦਿਖਾ ਕੇ ਕਿਸਮਤ ਬਾਰੇ ਹਰ ਵਾਰ ਪਤਾ ਕਰਦੀ ਰਹਿੰਦੀ ਸੀ। ਪਾਂਡਾ ਬਹੁਤ ਹੁਸ਼ਿਆਰ ਸੀ। ਉਹ ਹਰ ਵਾਰ ਮੇਰੀ ਪਤਨੀ ਨੂੰ ਚੰਗੀ ਕਿਸਮਤ ਵਾਲੀ ਦੱਸ ਕੇ ਖੁਸ਼ ਕਰਕੇ ਨਵੀਂ ਬਣੀ ਫੌਜਣ ਕੋਲੋਂ ਬਹੁਤ ਸਾਰੀ ਸਮੱਗਰੀ ਲੈ ਜਾਂਦਾ ਸੀ। ਮੇਰੀ ਪਤਨੀ ਉਸ ਕੋਲੋਂ ਆਪਣੀ ਵਡਿਆਈ ਸੁਣ ਕੇ ਬਹੁਤ ਖੁਸ਼ ਹੁੰਦੀ ਤੇ ਸਭ ਤੋਂ ਜ਼ਿਆਦਾ ਸੱਚੀ ਕਿਸਮਤ ਦੱਸਣ ਵਾਲਾ ਪਾਂਡਾ ਸਮਝੀ ਬੈਠੀ ਸੀ। ਅੱਜ ਫਿਰ ਪਾਂਡੇ ਨੇ ਸਾਡੇ ਘਰ ਵਿੱਚ ਪਵਿੱਤਰ ਚਰਨ ਪਾਏ ਤਾਂ ਮੇਰੀ ਪਤਨੀ ਬਹੁਤ ਖੁਸ਼ ਹੋਈ ਤੇ ਮੈਨੂੰ ਕਹਿੰਦੀ, ਪਾਂਡਾ ਕਿਸਮਤ ਬਾਰੇ ਬਹੁਤ ਹੀ ਸੱਚ ਦੱਸ ਦਿੰਦਾ। ਤੇ ਪਾਂਡੇ ਨੂੰ ਬੈਠਣ ਵਾਸਤੇ ਪੀੜ੍ਹੀ ਦੇ ਕੇ ਆਪ ਅੱਗੇ ਜ਼ਮੀਨ ਤੇ ਬੈਠ ਹੱਥ ਦਿਖਾਉਣ ਲੱਗੀ ਤਾਂ ਪਾਂਡੇ ਨੇ ਉਸ ਨੂੰ ਬਹੁਤ ਚੰਗੀ ਕਿਸਮਤ ਦੱਸ ਕੇ ਫਿਰ ਖੁਸ਼ ਕਰ ਦਿੱਤਾ। ਤਾਂ ਪਤਨੀ ਨੇ ਬਹੁਤ ਖੁਸ਼ੀ ਵਿੱਚ ਮੈਨੂੰ ਵੀ ਹੱਥ ਦਿਖਾਉਣ ਵਾਸਤੇ ਉਸ ਦੇ ਅੱਗੇ ਜ਼ਮੀਨ ਤੇ ਹੀ ਬਿਠਾ ਦਿੱਤਾ ਤੇ ਆਪ ਵੀ ਮੇਰੀ ਕਿਸਮਤ ਬਾਰੇ ਸੁਣਨ ਵਾਸਤੇ ਉੱਥੇ ਹੀ ਨੇੜੇ ਬੈਠ ਗਈ। ਅਸਲ ਵਿੱਚ ਪਾਂਡਾ ਸਾਡਾ ਆਪਸੀ ਰਿਸ਼ਤਾ ਹੁਣ ਤੱਕ ਵੀ ਸਮਝ ਨਾ ਸਕਿਆ ਹੋਣ ਕਰਕੇ ਮੈਂ ਪਾਂਡੇ ਨੂੰ ਸਵਾਲ ਕਰ ਬੈਠਾ ਕਿ ਪੰਡਤ ਜੀ, ਕੀ ਮੇਰਾ ਵਿਆਹ ਹੋ ਜਾਵੇਗਾ?
ਕੋਈ ਚਾਂਸ ਹੈ ਤਾਂ ਦੱਸੋ। ਮੇਰਾ ਰਿਸ਼ਤਾ ਹੋਣ ਵੇਲੇ ਲੋਕ ਬਹੁਤ ਭਾਨੀਆਂ ਮਾਰ ਦਿੰਦੇ ਆ, ਜਿਸ ਕਰਕੇ ਰੁਕਾਵਟਾਂ ਪੈ ਜਾਂਦੀਆਂ। ਤੁਸੀਂ ਮੇਰੀ ਮਦਦ ਕਰੋ ਤੇ ਕੋਈ ਉਪਾਅ ਦੱਸੋ। ਤਾਂ ਪਾਂਡਾ ਕਹਿੰਦਾ, ਵਿਆਹ ਤਾਂ ਜ਼ਰੂਰ ਹੋ ਜਾਵੇਗਾ, ਪਰ ਭਾਨੀਆਂ ਦੀਆਂ ਰੁਕਾਵਟਾਂ ਨੂੰ ਦੂਰ ਕਰਨ ਵਾਸਤੇ ਤੁਹਾਨੂੰ ਬਹੁਤ ਸਾਰਾ ਵੱਡਾ ਦਾਨ ਕਰਨਾ ਪਵੇਗਾ ਤੇ ਵਿਆਹ ਵੀ ਜਲਦੀ ਹੀ ਹੋ ਜਾਵੇਗਾ। ਪਾਂਡੇ ਦੇ ਮੂੰਹੋਂ ਹੀ ਸੱਚੀ ਪਾਂਡੇ ਦਾ ਪੋਲ ਖੁੱਲ੍ਹਦਾ ਦੇਖ ਕੇ ਮੇਰੀ ਪਤਨੀ ਦਾ ਚਿਹਰਾ ਹੈਰਾਨ ਦੇਖ ਕੇ ਮੈਂ ਆਪਣੀ ਪਤਨੀ ਨੂੰ ਕਿਹਾ, ਬਲਵੰਤ ਕੁਰੇ, ਜਿਨ੍ਹਾਂ ਪਾਂਡਿਆਂ ਨੂੰ ਤੂੰ ਕਿਸਮਤ ਦੇ ਘਾੜੇ ਤੇ ਸੱਚੀ ਕਿਸਮਤ ਦੱਸਣ ਵਾਲਾ ਪਾਂਡਾ ਆਖਦੀ ਹੈ ਨਾ, ਤੂੰ ਹੁਣ ਹਿਸਾਬ ਲਾ ਕੇ ਮੈਨੂੰ ਦੱਸ ਇਹ ਕਿੰਨਾ ਕੁ ਸੱਚ ਹੈ? ਕੀ ਇਹ ਸੱਚ ਹੈ ਜਿਸ ਨੂੰ ਆਪਣੇ ਦੋਹਾਂ ਦੇ ਆਪਸ ਵਿੱਚ ਪਤੀ ਪਤਨੀ ਹੋਣ ਬਾਰੇ ਵੀ ਹੁਣ ਤੱਕ ਪਤਾ ਨਹੀਂ ਲੱਗ ਸਕਿਆ? ਤਾਂ ਬਲਵੰਤ ਕੌਰ ਚੁੱਪ ਹੋ ਗਈ। ਤਦ ਮੈਂ ਕਿਹਾ, ਇਹ ਪਾਂਡੇ ਕਿਸੇ ਦੂਸਰੇ ਦੀ ਕਿਸਮਤ ਬਾਰੇ ਕੀ ਜਾਣ ਸਕਦੇ ਆ, ਜਿਨ੍ਹਾਂ ਨੂੰ ਤਾਂ ਆਪਣੀ ਕਿਸਮਤ ਬਾਰੇ ਵੀ ਪਤਾ ਨਹੀਂ ਹੁੰਦਾ। ਹੁਣ ਸੱਚਾ ਪਾਂਡਾ ਝੂਠਾ ਹੋ ਚੁੱਪ ਕਰਕੇ ਬੈਠ ਕੇ ਆਪਣੀ ਜੰਤਰੀ ਸੰਭਾਲਣ ਲੱਗ ਪਿਆ। ਮੈਂ ਪਾਂਡੇ ਨੂੰ ਕਿਹਾ ਕਿ ਪਾਂਡਾ ਜੀ, ਅਸੀਂ ਦੋਨੋਂ ਆਪਸ ਵਿੱਚ ਪਤੀ ਪਤਨੀ ਆ। ਜੇ ਤੂੰ ਸੱਚਾ ਹੁੰਦਾ ਤਾਂ ਤੂੰ ਜ਼ਰੂਰ ਦੱਸ ਦਿੰਦਾ ਕਿ ਤੁਹਾਡਾ ਵਿਆਹ ਤਾਂ ਪਹਿਲੋਂ ਹੀ ਹੋਇਆ ਹੋਇਆ ਤੇ ਮੇਰੇ ਸਵਾਲ ਦਾ ਤੂੰ ਜਵਾਬ ਨਾ ਦਿੰਦਾ। ਤੇ ਕਿਹਾ, ਪਾਂਡਾ ਜੀ, ਝੂਠ ਦੀ ਦੁਕਾਨ ਬੰਦ ਕਰ ਦੇਵੋ, ਭੋਲੇ ਲੋਕਾਂ ਨੂੰ ਝੂਠੇ ਸਬਜ਼ ਬਾਗ ਨਾ ਦਿਖਾਓ, ਝੂਠੇ ਲਾਰੇ ਨਾ ਲਾਓ ਤੇ ਨੇਕ ਕਮਾਈ ਕਰਕੇ ਰੋਟੀ ਖਾਓ। ਪਾਂਡਾ ਮੇਰੀ ਗੱਲ ਸੁਣ ਕੇ ਨੀਵੀਂ ਪਾ ਕੇ ਘਰੋਂ ਚਲਾ ਗਿਆ ਸੀ ਤੇ ਮੁੜ ਸਾਡੇ ਘਰ ਨਹੀਂ ਆਇਆ। ਬਲਵੰਤ ਕੌਰ ਦਾ ਵੀ ਭਰਮ ਟੁੱਟ ਗਿਆ ਕਿ ਪਾਂਡਾ ਕਿੰਨਾ ਕੁ ਅੰਤਰਜਾਮੀ ਤੇ ਨਜੂਮੀ ਹੈ, ਕਿਉਂਕਿ ਸੱਚੀ ਕਿਸਮਤ ਦੱਸਣ ਵਾਲਾ ਸੱਚਾ ਪਾਂਡਾ ਉਸ ਦੇ ਸਾਹਮਣੇ ਹੀ ਟਪਲਾ ਖਾ ਕੇ ਆਪਣੇ ਆਪ ਹੀ ਝੂਠਾ ਪਾਂਡਾ ਬਣ ਨੀਵੀਂ ਪਾ ਕੇ ਘਰੋਂ ਤੇਜ਼ ਚਾਲ ਵਿੱਚ ਬਾਹਰ ਜਾਂਦਾ ਬਲਵੰਤ ਕੌਰ ਨੇ ਖੁਦ ਹੀ ਦੇਖ ਲਿਆ ਸੀ, ਜਿਸ ਦਾ ਫਾਇਦਾ ਇਹ ਹੋਇਆ ਕਿ ਅੱਗੇ ਵਾਸਤੇ ਸਾਡੇ ਘਰ ਦੀ ਬੇਲੋੜੀ ਹੁੰਦੀ ਲੁੱਟ ਬੰਦ ਹੋ ਗਈ ਅਤੇ ਤਾਂਤਰਿਕ ਪਾਂਡੇ ਦੀਆਂ ਚਲਾਕੀਆਂ ਫੜੀਆਂ ਗਈਆਂ ਹੋਣ ਕਰਕੇ ਉਸ ਨੂੰ ਸਾਡਾ ਘਰ ਸਦਾ ਵਾਸਤੇ ਛੱਡਣਾ ਪਿਆ। ਕਿਸਮਤ ਹੱਥਾਂ ਦੀਆਂ ਲਕੀਰਾਂ ਵਿੱਚ ਨਹੀਂ ਹੁੰਦੀ, ਸਗੋਂ ਸਖਤ ਮਿਹਨਤ ਨਾਲ ਆਪ ਬਣਾਈ ਜਾਂਦੀ। ਮੈਂ ਟੂਣੇ ਵਾਲਾ ਕੁੱਕੜ ਫੜ ਕੇ ਆਪਣੇ ਘਰੇਲੂ ਕੁੱਕੜਾਂ ਵਿੱਚ ਰੱਖਿਆ। ਇਹ ਕਹਾਣੀ ਉੱਨੀ ਸੌ ਚੁਹੱਤਰ ਪਚੱਤਰ ਈਸਵੀ ਦੀ ਹੈ। ਮੈਂ ਪੈਨਸ਼ਨ ਆ ਕੇ ਸ਼ਾਹਪੁਰ ਵਾਲੀ ਨਵੀਂ ਥਾਂ ਰਿਹਾਇਸ਼ ਵਾਸਤੇ ਦੋ ਚਾਰ ਕਮਰੇ ਨਵੇਂ ਬਣਵਾ ਕੇ ਪਰਿਵਾਰ ਦੀ ਵੀ ਰਿਹਾਇਸ਼ ਇੱਥੇ ਕਰ ਦਿੱਤੀ ਸੀ। ਮੇਰੀ ਪਤਨੀ ਨੇ ਇੱਥੇ ਕੁਝ ਕੁੱਕੜ ਕੁੱਕੜੀਆਂ ਰੱਖੀਆਂ ਹੋਈਆਂ ਸੀ। ਸਾਡੇ ਪਿੰਡ ਕਾਲਵਾਂ ਵਾਲੇ ਇੱਕ ਦੋ ਘੁਮਿਆਰਾਂ ਦੇ ਘਰਾਂ ਨਾਲ ਸਾਡੀ ਬਹੁਤ ਨੇੜਤਾ ਸੀ, ਜਿਸ ਕਰਕੇ ਉਹਨਾਂ ਦੇ ਸਕੂਲ ਵਿੱਚ ਪੜ੍ਹਦੇ ਬੱਚੇ ਅਕਸਰ ਸਾਡੀ ਨਵੀਂ ਬਣੀ ਰਿਹਾਇਸ਼ 'ਤੇ ਆ ਜਾਂਦੇ ਸੀ। ਮੇਰੇ ਲੜਕੇ ਉਹਨਾਂ ਤੋਂ ਥੋੜ੍ਹਾ ਅੱਗੇ ਪੜ੍ਹਦੇ ਸੀ। ਸਕੂਲ ਸਮੇਂ ਤੋਂ ਮਗਰੋਂ ਸ਼ਾਮ ਨੂੰ ਘੁਮਿਆਰਾਂ ਦੇ ਬੱਚੇ ਰੰਬੇ ਦਾਤੀਆਂ ਹੱਥ ਵਿੱਚ ਫੜ ਪਲਾਸਟਿਕ ਦੀਆਂ ਬੋਰੀਆਂ ਨੂੰ ਉਧੇੜ ਕੇ ਬਣਾਈ ਪੱਲੀ ਬਗਲ ਵਿੱਚ ਲੈ ਕੇ ਪਸ਼ੂਆਂ ਦੇ ਚਾਰੇ ਵਾਸਤੇ ਘਾਹ ਦੀਆਂ ਪੰਡਾਂ ਲੈਣ ਜਾਣ ਵਾਸਤੇ ਪੂਰੀ ਉੱਚੀ ਹੋ ਚੁੱਕੀ ਕਣਕ ਦੇ ਖੇਤਾਂ ਵਿੱਚ ਸਾਡੇ ਘਰ ਵਾਲੇ ਪਾਸੇ ਹੀ ਆ ਬੈਠਦੇ ਸੀ। ਉਹ ਸ਼ਾਇਦ ਮਾਰਚ ਦਾ ਮਹੀਨਾ ਹੋਵੇਗਾ। ਇੱਕ ਦਿਨ ਉਹਨਾਂ ਕਣਕ ਵਿੱਚ ਬਹੁਤ ਵੱਡਾ ਕਾਲੇ ਰੰਗ ਦਾ ਕੁੱਕੜ ਲੁਕਿਆ ਦੇਖ ਕੇ ਸੋਚਣ ਲੱਗ ਪਏ ਕਿ ਚਾਚੇ ਸ਼ਿਵ ਸਿੰਘ ਦੇ ਘਰ ਵਾਲਾ ਕੁੱਕੜ ਇੱਥੇ ਭੁੱਲ ਕੇ ਆ ਗਿਆ ਹੋਵੇਗਾ। ਉਹਨਾਂ ਵਿੱਚੋਂ ਇੱਕ ਬੱਚਾ ਦੌੜ ਕੇ ਸਾਡੇ ਘਰ ਮੈਨੂੰ ਦੱਸਣ ਵਾਸਤੇ ਆ ਗਿਆ ਤੇ ਮੈਂ ਉਸ ਦੀ ਗੱਲ ਸੁਣ ਕੇ ਕਣਕ ਵਿੱਚੋਂ ਕੁੱਕੜ ਫੜਦੇ ਬੱਚਿਆਂ ਵੱਲ ਉਸ ਦੇ ਨਾਲ ਹੀ ਤੁਰ ਪਿਆ।
ਪਿਛਲੇ ਬੱਚਿਆਂ ਨੇ ਕੁੱਕੜ ਫੜ ਕੇ ਮੈਨੂੰ ਫੜਾ ਦਿੱਤਾ ਤੇ ਕਹਿੰਦੇ ਕਿ ਇਹ ਤੁਹਾਡੇ ਕੁੱਕੜ ਨੂੰ ਜੇ ਅਸੀਂ ਦੇਖ ਕੇ ਨਾ ਫੜਦੇ ਤਾਂ ਹੱਡਾ ਰੋੜੀ ਦੇ ਵੱਡੇ ਵੱਡੇ ਕੁੱਤਿਆਂ ਨੇ ਇਸ ਨੂੰ ਫੜ ਕੇ ਖਾ ਜਾਣਾ ਸੀ। ਉਹ ਕੁੱਕੜ ਭਾਵੇਂ ਸਾਡਾ ਨਹੀਂ ਸੀ, ਪਰ ਫਿਰ ਵੀ ਮੈਂ ਉਹਨਾਂ ਬੱਚਿਆਂ ਨੂੰ ਕਿਹਾ ਕਿ ਬੱਚਿਓ, ਤੁਸੀਂ ਬਹੁਤ ਚੰਗਾ ਕੀਤਾ, ਇਸ ਦੀ ਕੁੱਤਿਆਂ ਤੋਂ ਜਾਨ ਬਚਾ ਦਿੱਤੀ, ਨਹੀਂ ਤਾਂ ਉਹਨਾਂ ਨੇ ਸਾਰਿਆਂ ਨੇ ਰਲ ਕੇ ਇਸ ਨੂੰ ਫੜ ਕੇ ਇਸ ਦੇ ਜਿਉਂਦੇ ਨੂੰ ਹੀ ਇਸ ਦੇ ਅੰਗ ਅੰਗ, ਖੰਭ, ਲੱਤਾਂ, ਧੌਣ ਅਤੇ ਸਰੀਰ ਵੱਖੋ ਵੱਖ ਦਿਸ਼ਾਵਾਂ ਨੂੰ ਖਿੱਚ ਕੇ ਤੜਫਾ ਤੜਫਾ ਕੇ ਮਾਰ ਕੇ ਖਾ ਜਾਣਾ ਸੀ। ਸਾਡੇ ਪਿੰਡ ਕਾਲਮਾ ਦੋਨਾਂ ਦੀ ਹੱਡਾ ਰੋੜੀ ਵੀ ਸਾਡੀ ਖੇਤਾਂ ਵਿੱਚ ਕੀਤੀ ਰਿਹਾਇਸ਼ ਵੱਲ ਹੀ ਸੜਕ ਦੇ ਕਿਨਾਰੇ ਤੇ ਹੈ, ਜਿੱਥੇ ਹਰ ਰੋਜ਼ ਹੀ ਕੋਈ ਨਾ ਕੋਈ ਮਰੇ ਪਸ਼ੂ ਦੀ ਖੱਲ ਉਤਾਰੀ ਜਾਂਦੀ ਤੋਂ ਮਗਰੋਂ ਜਲਦੀ ਹੀ ਪਸ਼ੂ ਦੇ ਬਾਕੀ ਸਰੀਰ ਦੀ ਸ਼ਕਲ ਵੱਡੇ ਵੱਡੇ ਤੇ ਲੰਬੀਆਂ ਪੂਛਾਂ ਵਾਲੇ ਖੁੰਖਾਰ ਕੁੱਤਿਆਂ ਦੇ ਟੋਲੇ ਵੱਲੋਂ ਹੋਂਦ ਵੀ ਖਤਮ ਕਰ ਦਿੱਤੀ ਜਾਂਦੀ ਹੈ। ਉਹ ਕੁੱਤੇ ਪੇਟ ਪੂਜਾ ਕਰਕੇ ਖਾਧੇ ਹੋਏ ਭੋਜਨ ਨੂੰ ਹਜ਼ਮ ਕਰਨ ਵਾਸਤੇ ਖੇਤਾਂ ਵਿੱਚ ਦੂਰ ਤੱਕ ਦੌੜਾਂ ਲਾ ਕੇ ਕਸਰਤ ਕਰਦੇ ਰਹਿੰਦੇ ਹਰ ਵੇਲੇ ਨਜ਼ਰ ਆਉਂਦੇ ਨੇ। ਉਸ ਦਿਨ ਵੀ ਕੁੱਕੜ ਨੂੰ ਫੜਨ ਲੱਗਿਆਂ ਉਸ ਦੀ ਕਣਕ ਵਿੱਚੋਂ ਭਿਣਕ ਆਵਾਜ਼ ਸੁਣ ਕੇ ਉਹੀ ਕੁੱਤੇ ਉਸ ਦੇ ਨੇੜੇ ਤੱਕ ਪਹੁੰਚ ਗਏ ਸੀ, ਪਰ ਕੁੱਕੜ ਉਹਨਾਂ ਦੇ ਪਹੁੰਚਣ ਤੋਂ ਪਹਿਲਾਂ ਹੀ ਫੜਿਆ ਜਾ ਚੁੱਕਾ ਸੀ। ਮੈਂ ਉਸ ਕੁੱਕੜ ਨੂੰ ਘਰ ਲੈ ਆਇਆ ਤੇ ਪਰਿਵਾਰ ਨੂੰ ਦੱਸਿਆ ਕਿ ਟੂਣੇ ਵਾਲਾ ਕੁੱਕੜ ਕੋਈ ਭੂਤ ਚੁੜੈਲ ਬਣ ਕੇ ਡਰਾਉਂਦਾ ਨਹੀਂ ਤੇ ਨਾ ਹੀ ਸਲੇਡਾ ਜਿੰਨ ਦੈਂਤ ਤੇ ਰਾਖਸ਼ ਬਣਿਆ ਹੁੰਦਾ। ਇਹ ਉਹੀ ਕੁੱਕੜ ਰਹੇਗਾ ਜੋ ਟੂਣਾ ਕਰਨ ਤੋਂ ਪਹਿਲਾਂ ਕਿਸੇ ਕਿਸਮਤ ਦੇ ਸਤਾਏ ਪਰਿਵਾਰ ਵੱਲੋਂ ਬਿਮਾਰ ਮਾਨਸਿਕਤਾ ਵਿੱਚ ਚੁਸਤ ਚਲਾਕ ਤਾਂਤਰਿਕ ਦੇ ਕਹਿਣੇ ਤੇ ਖਰੀਦ ਕੇ ਲਿਆਂਦੇ ਤੋਂ ਬਾਅਦ ਝੂਠੇ ਮੂਠੇ ਠੱਗੀ ਮਾਰਨ ਵਾਲੇ ਮੰਤਰ ਪੜ੍ਹਨ ਤੋਂ ਮਗਰੋਂ ਦੂਰ ਕਿਸੇ ਚੁਰਾਹੇ ਵਿੱਚ ਘੁੱਪ ਹਨੇਰੀ ਰਾਤ ਵੇਲੇ ਮਾਸੂਮ ਪੰਛੀ ਨੂੰ ਇਕਲਾਪੇ ਦੇ ਹਵਾਲੇ ਕਰਨ ਦੇ ਵੇਲੇ ਤੋਂ ਪਹਿਲੋਂ ਸੀ। ਤਾਂਤਰਿਕ ਦੇ ਮੰਤਰਾਂ ਦਾ ਡਰ ਸਿਰਫ ਕਮਜ਼ੋਰ ਦਿਲਾਂ ਨੂੰ ਐਵੇਂ ਹੋ ਜਾਂਦਾ ਹੈ, ਅਸਲ ਵਿੱਚ ਉਹਨਾਂ ਮੰਤਰਾਂ ਵਿੱਚ ਕੁਝ ਨਹੀਂ ਰੱਖਿਆ ਹੋਇਆ ਹੁੰਦਾ। ਇਹ ਕਹਿ ਕੇ ਕੁੱਕੜ ਨੂੰ ਆਪਣੇ ਘਰ ਵਿੱਚ ਰੱਖੇ ਕੁੱਕੜ ਪਰਿਵਾਰ ਵਿੱਚ ਛੱਡ ਦਿੱਤਾ ਤੇ ਸਾਰੇ ਆਪਸ ਵਿੱਚ ਪਹਿਲੋਂ ਪਹਿਲੋਂ ਇੱਕ ਦੂਸਰੇ ਨੂੰ ਓਪਰਾ ਓਪਰਾ ਸਮਝਦੇ ਰਹੇ, ਪਰ ਮਗਰੋਂ ਹੌਲੀ ਹੌਲੀ ਆਪਸ ਵਿੱਚ ਘੁਲ ਮਿਲ ਗਏ ਸੀ। ਉਹੀ ਕੁੱਕੜ ਪਹਿਲੋਂ ਰੱਖੇ ਹੋਏ ਘਰ ਵਾਲੇ ਸਾਡੇ ਕੁੱਕੜ ਪਰਿਵਾਰ ਦਾ ਹੁਣ ਮੈਂਬਰ ਬਣ ਗਿਆ ਸੀ। ਉਸ ਤੋਂ ਮਗਰੋਂ ਹੀ ਮੋਟਾ ਕੁੱਕੜ ਮੈਂਬਰ ਬਣਨ ਤੋਂ ਬਾਅਦ ਕਈ ਸਾਲ ਆਪਣੇ ਸਰੀਰਕ ਬਲ ਨਾਲ ਕੁੱਕੜ ਪਰਿਵਾਰ ਦਾ ਮੁਖੀ ਵੀ ਬਣਿਆ ਰਿਹਾ। ਮੈਨੂੰ ਸਮਝ ਨਹੀਂ ਆਉਂਦੀ ਐਸੇ ਚੁਸਤ ਚਲਾਕ ਤਾਂਤਰਿਕ ਲੋਕ ਮਧੋਲੀ ਹੋਈ ਮਾਨਸਿਕਤਾ ਵਾਲੇ ਪਰਿਵਾਰਾਂ ਨੂੰ ਸਹੀ ਰਾਹ ਕਿਉਂ ਨਹੀਂ ਦੱਸਦੇ ਤੇ ਉਹਨਾਂ ਨੂੰ ਹੋਰ ਜ਼ਿਆਦਾ ਕਿਉਂ ਉਲਝਾ ਦਿੰਦੇ ਨੇ। ਉਹਨਾਂ ਦੀ ਕਮਾਈ ਖਾਣੀ ਕੀ ਇਹ ਭ੍ਰਿਸ਼ਟਾਚਾਰ, ਰਿਸ਼ਵਤ ਤੇ ਪਾਪ ਨਹੀਂ ਹੈ? ਅਸਲ ਵਿੱਚ ਬਿਮਾਰ ਮਾਨਸਿਕਤਾ ਤੇ ਉਲਝੇ ਹੋਏ ਪਰਿਵਾਰ ਤਾਂਤਰਿਕਾਂ ਨੂੰ ਗਲਤੀ ਨਾਲ ਰੱਬ ਵਰਗੇ ਸਮਝ ਕੇ ਆਪਣੀ ਡੁੱਬ ਰਹੀ ਬੇੜੀ ਨੂੰ ਕਿਨਾਰੇ ਤੇ ਲਾਉਣ ਵਾਸਤੇ ਗਲਤ ਤਰੀਕੇ ਨਾਲ ਚੱਪੂ ਮਾਰਨ ਵਾਲੇ ਮਲਾਹਾਂ ਤਾਂਤਰਿਕਾਂ ਤੋਂ ਮਦਦ ਦੀ ਪੁਕਾਰ ਤਰਲਾ ਕਰਨ ਜਾਂਦੇ ਤੇ ਉਸ ਦੀ ਖੇਚਲ ਬਦਲੇ ਮੂੰਹ ਮੰਗਿਆ ਇਵਜ ਵੀ ਤਾਰ ਦਿੰਦੇ ਨੇ। ਪਰ ਤਾਂਤਰਿਕ ਪਾਪੀ ਮਲਾਹ ਬਣ ਕੇ ਉਸ ਦੀ ਤਰਦੀ ਕਿਸ਼ਤੀ ਨੂੰ ਕਿਨਾਰੇ ਤੇ ਲੈ ਜਾਣ ਦੀ ਥਾਂ ਤੇ ਉਸ ਵਿੱਚ ਹੋਰ ਪੱਥਰ ਰੱਖ ਕੇ ਸਗੋਂ ਘੁੰਮਣ ਘੇਰੀ ਦੇ ਹਵਾਲੇ ਕਰਕੇ ਡੋਬਣ ਦੀ ਕੋਸ਼ਿਸ਼ ਕਰਦੇ ਨੇ। ਕੁਝ ਦਿਨਾਂ ਮਗਰੋਂ ਉਹਨਾਂ ਬੱਚਿਆਂ ਤੋਂ ਸੁਣਿਆ ਸੀ, ਪਿੰਡ ਦੇ ਕਈ ਹੱਥ ਹੌਲਾ ਪਾਣੀ ਪੜ ਕੇ ਦੇ ਦੇਣ ਵਾਲੇ, ਤਵੀਤ ਧਾਗਾ ਦੇਣ ਵਾਲੇ, ਕਿਸਮਤ ਪਲਟਾਉਣ ਵਾਸਤੇ ਹੱਥ ਦੀਆਂ ਲਕੀਰਾਂ ਨੂੰ ਬਦਲਣ ਵਾਲੇ ਤਾਂਤਰਿਕ ਕਈ ਦਿਨਾਂ ਕਣਕਾਂ ਵਿੱਚ ਤੁਰੇ ਫਿਰਦੇ ਦੇਖੇ ਸੀ। ਪਤਾ ਨਹੀਂ ਉਹ ਕਿਉਂ ਫਸਲਾਂ ਵਿੱਚ ਗੇੜੇ ਕੱਢਦੇ ਰਹੇ ਸੀ। ਸਮਾਜ ਦੇ ਅਸਲ ਅਪਰਾਧੀ ਤਾਂਤਰਿਕ ਬਾਬੇ ਤੇ ਉਹਨਾਂ ਦੀਆਂ ਖੋਲ੍ਹੀਆਂ ਕੂੜ ਦੀਆਂ ਦੁਕਾਨਾਂ।
ਉੱਨੀ ਸੌ ਇਕਵੰਜਾ ਬਵੰਜਾ ਈਸਵੀ ਵੇਲੇ ਨਵੇਂ ਹੋਏ ਵਿਆਹ ਵਾਲੀਆਂ ਕੁੜੀਆਂ ਯਾਨੀ ਲਾੜੀਆਂ ਹੁਣ ਵਾਲੀ ਸਜ ਵਿਆਹੀਆਂ ਕੁੜੀਆਂ ਲਾੜੀਆਂ ਵਾਂਗੂ ਰਾਸ਼ਟਰਪਤੀ ਦੀ ਕਾਰ ਤੋਂ ਵੀ ਲੰਮੀਆਂ ਸੁੰਦਰ ਫੁੱਲਾਂ ਨਾਲ ਸਜਾਈਆਂ ਗਈਆਂ ਤੇ ਹਰ ਸਹੂਲਤ ਨਾਲ ਲੈਸ ਬਹੁਤ ਹੀ ਕੀਮਤੀ ਕਾਰਾਂ ਵਿੱਚ ਸਵਾਰ ਹੋ ਕੇ ਆਪਣੇ ਨਵੇਂ ਤੇ ਜ਼ਿੰਦਗੀ ਭਰ ਵਾਸਤੇ ਬਣੇ ਸਹੁਰੇ ਘਰ ਨਹੀਂ ਆਉਂਦੀਆਂ ਸੀ, ਸਗੋਂ ਚਾਰ ਕੁਹਾਰਾਂ ਵੱਲੋਂ ਚੁੱਕ ਕੇ ਲਿਆਉਣ ਵਾਲੇ ਸੁੰਦਰ ਫੁਲਕਾਰੀ ਨਾਲ ਲਪੇਟੇ ਤੇ ਸਜਾਏ ਹੋਏ ਡੋਲੇ ਵਿੱਚ ਬੈਠ ਕੇ ਆਪਣੇ ਹੀ ਨਵੇਂ ਬਣੇ ਘਰ ਦੇ ਦਰਵਾਜ਼ੇ ਤੇ ਨਵੀਂ ਬਣੀ ਮਾਂ ਸੱਸ ਤੋਂ ਪਾਣੀ ਵਰਵਾ ਕੇ ਪੀਣ ਦੀ ਰਸਮ ਪੂਰੀ ਕਰਨ ਵਾਸਤੇ ਆਪਣੀ ਜ਼ਿੰਦਗੀ ਭਰ ਦੇ ਬਣੇ ਸਾਥ ਦੇ ਬਰਾਬਰ ਖੜ੍ਹੀਆਂ ਹੋ ਜਾਂਦੀਆਂ ਸੀ। ਕੁਹਾਰਾਂ ਦਾ ਕੰਮ ਮਹਿਰਾ ਭਾਈਚਾਰੇ ਦੇ ਚਾਰ ਨੌਜਵਾਨ ਸੰਭਾਲਦੇ ਸੀ, ਜੋ ਡੋਲੇ ਨੂੰ ਆਪਣੇ ਮੋਢਿਆਂ ਤੇ ਰੱਖ ਕੇ ਕਈ ਕੋਹ ਦਾ ਸਫ਼ਰ ਪੈਦਲ ਤੁਰ ਕੇ ਕਰਦੇ ਸੀ। ਉਸ ਤੋਂ ਮਗਰੋਂ ਇਹ ਕੰਮ ਦੋ ਪਹੀਆਂ ਵਾਲੀਆਂ ਗੱਡੀਆਂ ਨੇ ਸੰਭਾਲ ਕੇ ਕੁਹਾਰਾਂ ਦਾ ਪੇਸ਼ਾ ਖਤਮ ਕਰ ਦਿੱਤਾ। ਮੌਜੂਦਾ ਸਮੇਂ ਇਹ ਕੰਮ ਆਧੁਨਿਕ ਟੈਕਨੀਕ ਨਾਲ ਬਣੀਆਂ ਸੁੰਦਰ ਤੇ ਮਹਿੰਗੀਆਂ ਤੇ ਫੁੱਲਾਂ ਨਾਲ ਸਜੀਆਂ ਕਾਰਾਂ ਨੇ ਸੰਭਾਲਿਆ ਹੋਇਆ ਹੈ। ਆਉਣ ਵਾਲੇ ਸਮੇਂ ਵਿੱਚ ਦੇਖੋ ਕੀ ਕੀ ਤਬਦੀਲੀ ਹੁੰਦੀ ਹੈ, ਜੋ ਆਉਣ ਵਾਲਾ ਸਮਾਂ ਆਏ ਤੋਂ ਉਹ ਆਪ ਹੀ ਦੱਸ ਦੇਵੇਗਾ। ਤਬਦੀਲੀ ਕੁਦਰਤ ਦਾ ਇੱਕ ਨਿਯਮ ਜੋ ਹੈ। ਮੇਰੇ ਵਿਆਹ ਉੱਨੀ ਸੌ ਤਰਵੰਜਾ ਵੇਲੇ ਮੇਰੇ ਸਹੁਰਿਆਂ ਦਾ ਪਿੰਡ ਸੁੰਨੜਾ ਵਾਲਾ ਤੇ ਆਸ-ਪਾਸ ਵਾਲੇ ਸਾਰੇ ਪਿੰਡਾਂ ਦੀਆਂ ਕੁੜੀਆਂ ਦੇ ਵਿਆਹ ਵੇਲੇ ਡੋਲੇ ਵਾਲੇ ਕੁਹਾਰਾਂ ਦਾ ਕੰਮ ਜੱਲੋਵਾਲ ਦਾ ਗੁਰਸਿੱਖ ਮਹਿਰਾ ਪਰਿਵਾਰ ਵਾਲਾ ਸੰਤਾ ਸਿੰਘ ਤੇ ਉਸ ਦਾ ਗੱਭਰੂ ਪੁੱਤਰ ਠਾਕਰ ਸਿੰਘ ਹੀ ਨਿਭਾਉਂਦੇ ਹੁੰਦੇ ਸੀ ਤੇ ਵਿਆਹ ਵਾਲੇ ਘਰ ਵਿੱਚ ਉਸ ਦੀ ਪਤਨੀ ਤੇ ਨੂੰਹਾਂ ਬਹੁਤ ਹੀ ਇਮਾਨਦਾਰੀ ਨਾਲ ਪੂਰੀ ਸੇਵਾ ਕਰਦੀਆਂ ਹੁੰਦੀਆਂ ਸੀ। ਮੇਰੇ ਵਿਆਹ ਵਿੱਚ ਵੀ ਵਿਆਹ ਉੱਨੀ ਸੌ ਤਰਵੰਜਾ ਦੇ ਮੁਕਲਾਵੇ ਉੱਨੀ ਸੌ ਚੁਰੰਜਾ ਪਚਵੰਜਾ ਈਸਵੀ ਵਿੱਚ ਦੋ ਵਾਰ ਮੁੱਖ ਕੁਹਾਰ ਵੀ ਉਸ ਦਾ ਵੱਡਾ ਪੁੱਤਰ ਠਾਕਰ ਸਿੰਘ ਹੀ ਬਣਿਆ ਸੀ, ਜੋ ਸਾਰਾ ਰਸਤਾ ਕੋਈ ਗਲਤੀ ਹੋ ਕੇ ਉਲਾਂਭਾ ਨਾ ਬਣ ਜਾਵੇ ਦੂਸਰੇ ਸਾਥੀ ਕੁਹਾਰਾਂ ਨੂੰ ਡਾਂਟਦਾ ਹੀ ਰਿਹਾ ਸੀ। ਪੁਰਾਣੇ ਸਮੇਂ ਵਿੱਚ ਲੋਕ ਬਹੁਤ ਸ਼ਰਮ ਵਾਲੇ ਹੋਣ ਕਰਕੇ ਵਿਸ਼ਵਾਸ ਨੂੰ ਕਾਇਮ ਰੱਖਣ ਵਾਸਤੇ ਉਲਾਂਭੇ ਤੋਂ ਬਹੁਤ ਡਰਦੇ ਹੁੰਦੇ ਸੀ। ਦੋਨੋਂ ਵਾਰ ਮੈਂ ਆਪਣੇ ਬਜ਼ੁਰਗ ਵਿਚੋਲੇ ਰਾਮਦਿੱਤਾ ਸ਼ਾਹ ਦੀ ਘੋੜੀ ਤੇ ਬੈਠ ਕੇ ਗਿਆ ਤੇ ਆਇਆ ਸੀ। ਵਿਆਹ ਫੌਜ ਵਿੱਚ ਭਰਤੀ ਹੋਣ ਤੋਂ ਪਹਿਲੋਂ ਤੇ ਮੁਕਲਾਵਾ ਭਰਤੀ ਹੋਣ ਤੋਂ ਮਗਰੋਂ ਰੈਕਰੂਟੀ ਕਰਦਿਆਂ ਵੀਹ ਦਿਨਾਂ ਦੀ ਮਿਲੀ ਛੁੱਟੀ ਵਿੱਚ ਲਿਆਂਦਾ ਸੀ। ਉਹਨਾਂ ਦਿਨਾਂ ਵਿੱਚ ਬੱਚੇ ਛੋਟੀ ਉਮਰ ਵਿੱਚ ਹੀ ਮੰਗ ਹੋ ਜਾਂਦੇ ਸੀ। ਵਿਆਹ ਕਈ ਸਾਲਾਂ ਮਗਰੋਂ ਤੇ ਮੁਕਲਾਵਾ ਤਿੰਨ, ਪੰਜ, ਸੱਤ ਜਾਂ ਨੌਵਾਂ ਸਾਲ ਮਗਰੋਂ ਆਉਂਦਾ ਹੁੰਦਾ ਸੀ। ਉਹ ਮੁੱਖ ਕੁਹਾਰ ਜਿਸ ਦਾ ਨਾਂ ਠਾਕੁਰ ਸਿੰਘ ਸੀ, ਮੇਰਾ ਬਹੁਤ ਦੋਸਤ ਬਣ ਗਿਆ ਸੀ। ਫੌਜ ਵਿੱਚੋਂ ਛੁੱਟੀ ਆਏ ਤੋਂ ਕਿਤੇ ਨਾ ਕਿਤੇ ਮੈਨੂੰ ਮਿਲ ਪੈਂਦਾ ਹੋਣ ਕਰਕੇ ਮੇਰੇ ਨਾਲ ਬਹੁਤ ਗੱਲਾਂ ਮੇਰੇ ਪਿੰਡ ਤੇ ਤਾਂਤਰਿਕਾਂ ਦੀਆਂ ਹੀ ਕਰਦਾ ਹੁੰਦਾ ਸੀ ਤੇ ਕਹਿੰਦਾ ਹੁੰਦਾ ਸੀ, ਤੈਨੂੰ ਪਤਾ ਤੇਰੇ ਪਿੰਡ ਵਿੱਚ ਕਿੰਨੇ ਬਾਬੇ ਆ ਜੋ ਔਰਤਾਂ ਨੂੰ ਪਤੀ ਵਸ ਵਿੱਚ ਕਰਨ ਵਾਸਤੇ ਇਲਾਇਚੀਆਂ ਦੇ ਦਿੱਤੇ ਮੰਤਰ ਪੜ੍ਹ ਕੇ ਪ੍ਰਸ਼ਾਦ ਨੂੰ ਚਾਹ ਵਿੱਚ ਉਬਾਲ ਕੇ ਪਤੀ ਨੂੰ ਪਿਲਾਉਣ ਲਈ ਦਿੰਦੇ ਨੇ ਅਤੇ ਪਤੀ ਨੂੰ ਪਤਨੀ ਦਾ ਗੁਲਾਮ ਬਣਨਾ, ਹਰ ਗੱਲ ਮੰਨਣ ਲਈ ਮਜਬੂਰ ਹੋਣ ਦਾ ਝੂਠਾ ਲਾਰਾ ਲਾ ਕੇ ਠੱਗੀਆਂ ਕਰਦੇ ਨੇ। ਮੇਰੇ ਤੋਂ ਵੱਡੀ ਉਮਰ ਦਾ ਹੋਣ ਕਰਕੇ ਸਾਡੇ ਪਿੰਡ ਦੇ ਉਹ ਸਾਰੇ ਤਾਂਤਰਿਕ ਬਾਬਿਆਂ ਬਾਰੇ ਬਹੁਤ ਜਾਣੂ ਸੀ। ਮੈਂ ਕਿਹਾ, ਭਾਜੀ ਬਚਪਨ ਵਿੱਚ ਮੈਂ ਪੜ੍ਹਦਾ ਰਿਹਾ, ਮਗਰੋਂ ਪਿਤਾ ਨਾਲ ਖੇਤੀ ਵਿੱਚ ਹੱਥ ਵਟਾਇਆ, ਫਿਰ ਫੌਜ ਵਿੱਚ ਭਰਤੀ ਹੋ ਕੇ ਛੁੱਟੀ ਦੇ ਦਿਨ ਘਰੇਲੂ ਕੰਮਾਂ ਵਿੱਚ ਹੀ ਰੁੱਝਿਆ ਰਹਿਣ ਦੀ ਆਦਤ ਹੋਣ ਕਰਕੇ ਮੈਨੂੰ ਪਿੰਡ ਵਾਸੀਆਂ ਕੋਲ ਬੈਠ ਕੇ ਇਹੋ ਜਿਹੀਆਂ ਜਾਣਕਾਰੀਆਂ ਲੈਣ ਦਾ ਸਮਾਂ ਨਾ ਮਿਲਣ ਕਰਕੇ ਮੈਂ ਸਭ ਗੱਲਾਂ ਸੱਚਮੁੱਚ ਹੀ ਨਹੀਂ ਜਾਣਦਾ ਸੀ।
ਉਸਨੇ ਦੱਸਿਆ, ਬੀਬੀਆਂ ਤੋਂ ਹੀ ਪਤਾ ਲੱਗਦਾ ਰਹਿੰਦਾ ਹੈ ਕਿ ਇੱਕ ਬੀਬੀ ਦੂਸਰਿਆਂ ਨੂੰ ਤੇ ਦੂਸਰੀਆਂ ਹੋਰ ਤੀਸਰੀਆਂ ਨੂੰ ਦੱਸ ਕੇ ਸਮਝਾ ਦਿੰਦੀਆਂ ਨੇ, ਜੇ ਤੂੰ ਵੀ ਪਤੀ ਨੂੰ ਵੱਸ ਵਿੱਚ ਕਰਨਾ ਤਾਂ ਰੱਬ ਵਰਗਾ ਬਾਬਾ ਇੱਕ ਸਿਆਣਾ ਪਿੰਡ ਕਾਹਲਵਾਂ ਵਿੱਚ ਫਲਾਣੇ ਨਾਂ ਵਾਲਾ ਹੈ। ਉਸਨੇ ਮੈਨੂੰ ਬਾਬੇ ਦਾ ਨਾਂ ਵੀ ਦੱਸਿਆ ਸੀ, ਜੋ ਮੈਨੂੰ ਪੜਤਾਲ ਕਰਨ ਤੋਂ ਪਤਾ ਲੱਗਿਆ ਸੀ ਕਿ ਸੱਚ ਹੈ। ਤਾਂ ਪਤੀ ਨੂੰ ਵੱਸ ਵਿੱਚ ਕਰਨ ਵਾਲੀਆਂ ਚਾਹਵਾਨ ਬੀਬੀਆਂ ਬਾਬੇ ਦੇ ਕੋਲ ਪਹੁੰਚ ਜਾਂਦੀਆਂ ਸੀ ਤੇ ਬਹੁਤ ਸਾਰੀ ਨਗਦੀ ਪੂਜਾ ਦੀ ਪੁਜਾਰੀ ਵਜੋਂ ਭੇਟ ਕਰਕੇ ਆਰਥਿਕ ਲੁੱਟ ਕਰਵਾ ਕੇ ਇਲਾਇਚੀਆਂ ਦਾ ਪ੍ਰਸ਼ਾਦ ਬਹੁਤ ਸਾਰੇ ਪਿੰਡਾਂ ਦੀਆਂ ਬੀਬੀਆਂ ਲੈ ਜਾਂਦੀਆਂ ਸੀ, ਜਿਸ ਨਾਲ ਬਾਬੇ ਦੀ ਦੁਕਾਨ ਚੰਗੀ ਚੱਲ ਜਾਂਦੀ ਸੀ। ਜੇ ਕੋਈ ਬੀਬੀ ਕਹਿ ਦਿੰਦੀ ਕਿ ਬਾਬਾ ਜੀ ਮੇਰਾ ਪਤੀ ਬਹੁਤ ਭਰਮੀ ਹੈ, ਉਸਨੇ ਇਕੱਲੇ ਨੇ ਉਹ ਚਾਹ ਨਹੀਂ ਪੀਣੀ, ਤਾਂ ਬਾਬਾ ਕਹਿੰਦਾ, ਤੈਨੂੰ ਮੈਂ ਛੋਟ ਦੇ ਦਿੰਦਾ ਹਾਂ, ਤੂੰ ਚਾਹ ਆਪਣੇ ਵਾਸਤੇ ਵੀ ਬਣਾ ਲਈਂ ਤੇ ਉਸ ਦਾ ਭਰਮ ਮਿਟਾਉਣ ਵਾਸਤੇ ਉਹੀ ਚਾਹ ਤੂੰ ਵੀ ਉਸ ਦੇ ਸਾਹਮਣੇ ਪੀਂਦੀ ਰਹੀਂ ਤੇ ਉਹ ਵੀ ਪੀਵੇ, ਪਰ ਮੇਰੇ ਮੰਤਰਾਂ ਦਾ ਅਸਰ ਸਿਰਫ ਉਸ ਦੀ ਚਾਹ ਤੇ ਹੀ ਹੋਵੇਗਾ ਤੇ ਤੇਰੀ ਚਾਹ ਵਿੱਚ ਮੰਤਰ ਦਾ ਕੋਈ ਅਸਰ ਨਹੀਂ ਹੋਵੇਗਾ। ਫਿਰ ਉਸਨੇ ਹੱਸ ਕੇ ਕਿਹਾ, ਧੰਨ ਹਨ ਰੱਬ ਵਰਗੇ ਤੁਹਾਡੇ ਪਿੰਡ ਵਾਲੇ ਬਾਬੇ, ਜਿਹੜੇ ਪਤੀ ਨੂੰ ਵੱਸ ਵਿੱਚ ਕਰਨ ਵਾਸਤੇ ਪਤਨੀਆਂ ਦੀ ਮਦਦ ਕਰਕੇ ਇਲਾਇਚੀਆਂ ਦੇ ਪ੍ਰਸ਼ਾਦ ਵਾਲੀ ਚਾਹ ਪਿਲਾਉਣ ਦੀ ਸਲਾਹ ਦੇ ਕੇ ਪਤੀ ਪਤਨੀ ਦੇ ਪਵਿੱਤਰ ਰਿਸ਼ਤੇ ਵਿੱਚ ਜ਼ਹਿਰ ਘੋਲਦੇ ਨੇ। ਨਾਲ ਹੀ ਕਿਹਾ ਕਿ ਉਹ ਪਤਨੀਆਂ ਬੀਬੀਆਂ ਵੀ ਕਿੰਨੀਆਂ ਪਾਪਣਾਂ ਨੇ ਜੋ ਚੰਗੇ ਕੰਮ ਕਰਨ ਤੋਂ ਬਗੈਰ ਪਤੀ ਨੂੰ ਘੋੜਾ ਸਮਝ ਉੱਪਰ ਬੈਠਣ ਵਾਸਤੇ ਕਾਠੀ ਪਾਉਣੀ ਤੇ ਮੂੰਹ ਨੂੰ ਲਗਾਮ ਦੇਣੀ ਚਾਹੁੰਦੀਆਂ ਨੇ। ਨਾਲ ਹੀ ਉਸਨੇ ਕਿਹਾ ਕਿ ਐਸੀ ਸੋਚ ਰੱਖਣ ਵਾਲੀਆਂ ਬੀਬੀਆਂ ਸਾਰੀ ਉਮਰ ਪਤੀ ਨੂੰ ਦੁਖੀ ਰੱਖ ਕੇ ਦਿਨ ਵੇਲੇ ਸਿਖਰ ਦੁਪਹਿਰ ਨੂੰ ਤਾਰੇ ਦਿਖਾ ਕੇ ਨਾਨਕੇ ਚੇਤੇ ਕਰਾ ਕੇ ਉਸ ਦੀ ਜ਼ਿੰਦਗੀ ਨਰਕ ਬਣਾ ਦਿੰਦੀਆਂ ਨੇ। ਬਚੀ ਖੁਚੀ ਜ਼ਿੰਦਗੀ ਆਪ ਵੀ ਝੂਰਦੀਆਂ, ਪਰਿਵਾਰ ਤੇ ਘਰ ਨੂੰ ਬਰਬਾਦੀ ਦੇ ਰਾਹ ਤੋਰ ਕੇ ਤੇ ਔਲਾਦ ਨੂੰ ਮਾੜੇ ਸੰਸਕਾਰ ਥਾਲੀ ਵਿੱਚ ਪਰੋਸ ਕੇ ਭੇਟ ਕਰਕੇ ਉਸ ਦੀ ਬੇੜੀ ਵਿੱਚ ਵੀ ਵੱਡੇ ਵੱਡੇ ਪੱਥਰ ਰੱਖ ਦਿੰਦੀਆਂ ਨੇ। ਇਹ ਕੰਮ ਮਾੜੀ ਬਿਰਤੀ ਵਾਲੀਆਂ ਬੀਬੀਆਂ ਹੀ ਕਰਦੀਆਂ ਨੇ। ਬਾਕੀ ਅਗਲੇ ਭਾਗ ਵਿੱਚ।